ਬੂਟੇ ਦੇ ਘਰ ਤੇ ਹੋਏ ਆ ਮੇਰੇ ਬੱਚੇ, ਬੂਟਾ ਖਾ ਗਿਆ ਮੇਰੇ ਪੁੱਤਾਂ ਨੂੰ ਦੋਨਾਂ ਨੂੰ।
ਅੱਜ ਮੈਂ ਪਹੁੰਚਿਆ fatehgarhsahib ਦੇ ਪਿੰਡ ਪਵਾਲਾ ਦੇ ਵਿੱਚ। ਮਾਂ ਹੋਏਗੀ ਜਿਹਨੇ ਆਪਦੇ ਦੋ ਪੁੱਤ ਜਿਹੜੇ ਹੈਗੇ ਆ ਉਹ ਨਸ਼ੇ ਦੇ ਕਰਕੇ ਗਵਾ ਲਏ ਨੇ ਪੰਦਰਾਂ ਦਿਨਾਂ ਦੇ ਵਿੱਚ। ਦੋ ਬੱਚਿਆਂ ਦੀ ਡੈਥ ਕਿਵੇਂ ਹੋਈ ਆ, ਕਿਵੇਂ?
ਚਿੱਟੇ ਦੇ ਕਾਰਨ ਹੋਈ ਹੈ ਜੀ, ਚਿੱਟੇ ਦੇ ਕਾਰਨ। ਤੇਰਾ ਦੂਜਾ ਭਰਾ ਮਰਿਆ, ਢੋਲੀ ਚ ਆਟਾ ਵੀ ਨਹੀਂ ਤਾਂ ਵੀ ਦੋ ਪੇੜੇ ਬਣਾ ਕੇ ਦੇ ਦੇਵਾਂ, ਮੇਰੇ ਕੋਲ ਪੈਸਾ ਕੋਈ ਨਹੀਂ ਤਾਂ।
ਅੱਛਾ, ਪੱਚੀ ਸਾਲ ਦੇ ਸਰਪੰਚ ਹੋ ਤੁਸੀਂ, ਪਰ ਤੁਸੀਂ ਦੇਖਿਆ ਨਹੀਂ ਪਿੰਡ ਦੇ ਵਿੱਚ ਨਸ਼ਾ ਵੇਚ ਰਹੇ, ਉੱਤੇ ਕੋਈ ਕਾਰਵਾਈ ਨਹੀਂ ਕਰਾਈ, ਪੁਲਿਸ ਨੂੰ ਨਹੀਂ ਦੱਸਿਆ?
ਏ ਐਸ I ਸਾਹਿਬ ਤੋਂ ਲੈ ਕੇ ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ, ਐਸ ਐਸ ਪੀ ਸਾਹਿਬ, ਸਾਰਿਆਂ ਦੇ ਧਿਆਨ 'ਚ ਲਿਆਇਆ ਤਾ ਇਹ ਜਿਹੜੀ ਇਹ ਕਾਰਵਾਈ ਦੀ, ਪਰ ਉਸ ਟਾਈਮ ਕੋਈ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ।
ਜੇ ਆਪਾਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਦੱਸਦੇ ਹਾਂ, ਮੰਨ ਕੇ ਚਲੋ ਮੈਂ ਫੋਨ ਕਰਤਾ, ਆਪਾਂ ਨੇ ਇਨਫੋਰਮ ਕਰਤਾ, ਅਗਲੇ ਦਿਨ ਇਹਨਾਂ ਦੀਆਂ ਗੱਡੀਆਂ ਸਾਡੇ ਪਿੱਛੇ ਲੱਗ ਜਾਂਦੀਆਂ। ਕੋਈ ਕੰਟਰੋਲ ਨਹੀਂ, ਕੋਈ ਸਰਕਾਰ ਦਾ ਕੰਟਰੋਲ ਨਹੀਂ। ਚਿੱਟਾ ਸਾਡੇ ਪਿੰਡ ਦੀਵਾਲੀ ਨੂੰ ਨਾ ਤੁਸੀਂ ਮੰਨ ਨਹੀਂ ਸਕਦੇ, ਚੰਡੀਗੜ੍ਹ ਤੱਕ ਦੀਆਂ ਗੱਡੀਆਂ ਇੱਥੇ ਟਾਵਰ ਕੋਲ ਲੱਗੀਆਂ ਹੋਈਆਂ।
ਐਡੀ ਪਵਿੱਤਰ ਧਰਤੀ ਦੇ ਉੱਤੇ ਇਸ ਤਰੀਕੇ ਨਾਲ ਨਸ਼ਾ ਵਿਕਦਾ, ਸਰਕਾਰ ਨੂੰ ਕੋਈ ਪਤਾ ਨਹੀਂ।
ਤੁਹਾਡੇ ਥਰੂ ਮੈਂ ਉਹਨਾਂ ਨੂੰ ਇਹ ਮ- ਮਾਨ ਸਰਕਾਰ ਨੂੰ ਰਿਕੁਐਸਟ ਕਰਨੀ ਚਾਹੁੰਦਾ ਵੀ ਇਹ ਦਲਦਲ ਦੇ ਵਿੱਚ ਸਾਡੇ ਚਾਰ ਪੰਜ ਬੱਚੇ ਚਲੇ ਗਏ।
ਮੈਨੂੰ ਪਤਾ ਹੈ ਜੀ, ਸਾਰੇ ਪਿੰਡ ਨੂੰ ਪਤਾ ਵੀ ਬੂਟਾ ਚਿੱਟਾ ਵੇਚਦਾ, ਉਹਦੇ ਬੱਚੇ ਆ ਕੇ ਬਾਹਰ ਪੁੜੀ ਫੜਾ ਜਾਂਦੇ ਆ।
ਹੂੰ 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 ਹੂੰ
ਪੁਲਿਸ ਵਾਲਿਆਂ ਨੂੰ ਨਹੀਂ ਪਤਾ, ਪ੍ਰਸ਼ਾਸਨ ਨੂੰ ਕੋਈ ਨਹੀਂ ਪਤਾ, ਸ਼ਰੇਆਮ ਕੰਮ ਚੱਲ ਰਿਹਾ, ਉਹਨੂੰ ਰੋਕਦੇ ਨਹੀਂ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਹਾਂ ਰਵਿੰਦਰ ਮੀਤ। ਪੰਜਾਬ ਲਗਾਤਾਰ ਨਸ਼ੇ ਦੀ ਦਲਦਲ ਦੇ ਵਿੱਚ ਫਸਦਾ ਜਾ ਰਿਹਾ ਹੈ ਤੇ ਸਰਕਾਰਾਂ ਨਸ਼ੇ ਨੂੰ ਰੋਕਣ ਦੇ ਵਿੱਚ ਲਗਾਤਾਰ ਨਾਕਾਮ ਸਾਬਿਤ ਹੋ ਰਹੀਆਂ ਨੇ। ਅੱਜ ਮੈਂ ਪਹੁੰਚਿਆ fatehgarhsahib ਦੇ ਪਿੰਡ ਪਵਾਲਾ ਦੇ ਵਿੱਚ, ਜਿਹੜਾ ਕਿ ਬਸੀ ਪਠਾਣਾ ਹਲਕੇ ਦੇ ਵਿੱਚ ਪੈਂਦਾ। ਇਸ ਪਿੰਡ ਦੇ ਵਿੱਚ ਇੱਕ ਐਸੇ ਪਰਿਵਾਰ ਦੀ ਦੁੱਖ ਭਰੀ ਕਹਾਣੀ ਤੁਹਾਨੂੰ ਸੁਣਾਵਾਂਗੇ, ਜਿਹੜੀ ਕਹਾਣੀ ਦੇਖ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਤੁਹਾਨੂੰ ਅਸਹਿਜ ਕਰਨਾ ਸਾਡਾ ਮਕਸਦ ਨਹੀਂ ਹੈ, ਬਲਕਿ ਤੁਹਾਨੂੰ ਅਵੇਅਰ ਕਰਨਾ ਸਾਡਾ ਮਕਸਦ ਹੈ ਕਿ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਆਪ ਰੱਖੋ, ਕਿਸੇ ਸਰਕਾਰਾਂ ਦੇ ਜਾਂ ਕਿਸੇ ਪੁਲਿਸ ਦੇ ਸਹਾਰੇ ਤੇ ਨਾ ਬੈਠੋ। ਤਸਵੀਰਾਂ ਤੁਹਾਨੂੰ ਪਿੰਡ ਦੇ ਉਸ ਘਰ ਦੀਆਂ ਦਿਖਾਵਾਂਗੇ ਜਿਹੜਾ ਘਰ ਲਗਭਗ ਉੱਜੜ ਚੁੱਕਿਆ। ਤਿੰਨ ਬੇਟੇ ਇਸ ਘਰ ਦੇ ਵਿੱਚ ਸੀਗੇ, ਤਿੰਨਾਂ ਦੇ ਵਿੱਚੋਂ ਦੋ ਨਸ਼ੇ ਦੇ ਨਾਲ ਪੰਦਰਾਂ ਦਿਨਾਂ ਦੇ ਵਿੱਚ ਮਰ ਗਏ ਅਤੇ ਘਰ ਸੁੰਨਾ ਪਿਆ। ਪਿਓ ਪੈਰਾਲਾਈਜ਼ ਹੋਇਆ, ਪਿਓ ਵੀ ਠੀਕ ਨਹੀਂ ਹੈ ਤੇ ਜਿਹੜਾ ਭਰਾ ਹੈਗਾ ਉਹ ਵੀ ਜਿਹੜਾ ਹੈਗਾ ਉਹ ਠੀਕ ਨਹੀਂ ਦੇਖ ਹੈਗਾ। ਤਸਵੀਰਾਂ ਉਸ ਘਰ ਦੀਆਂ ਦਿਖਾਵਾਂਗੇ। ਹਾਲਾਂਕਿ ਜਿਵੇਂ ਮੈਂ ਪਹਿਲੇ ਦੱਸਿਆ ਕਿ ਤੁਸੀਂ ਅਸਹਿਜ ਜ਼ਰੂਰ ਹੋ ਜਾਓਗੇ, ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ ਕਿ ਐਸੇ ਘਰ ਵੀ ਹੈਗੇ ਨੇ ਜਿਹੜੇ ਕਿ ਨਸ਼ੇ ਦੀ ਦਲਦਲ ਦੇ ਕਰਕੇ ਉੱਜੜ ਗਏ ਨੇ। ਉਹਨਾਂ ਘਰਾਂ ਦੀਆਂ ਦਾਸਤਾਵਾਂ ਦਾਸਤਾਨਾਂ ਤੁਹਾਨੂੰ ਸੁਣਾਵਾਂਗੇ। ਪਿੰਡ ਵਾਸੀ ਸਾਡੇ ਨਾਲ ਹੋਣਗੇ, ਨਾਲ ਉਹ ਮਾਂ ਹੋਏਗੀ ਜਿਹਨੇ ਆਪਦੇ ਦੋ ਪੁੱਤ ਜਿਹੜੇ ਹੈਗੇ ਆ ਉਹ ਨਸ਼ੇ ਦੇ ਕਰਕੇ ਗਵਾ ਲਏ ਨੇ ਪੰਦਰਾਂ ਦਿਨਾਂ ਦੇ ਵਿੱਚ। ਗੱਲਬਾਤ ਕਰਦੇ ਆ ਇਹਨਾਂ ਨਾਲ। ਮਾਤਾ ਜੀ, ਕੀ ਨਾਮ ਹੈ ਤੁਹਾਡਾ? ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਮਨਜੀਤ ਕੌਰ ਹੈ ਜੀ।
ਮਨਜੀਤ ਜੀ, ਤੁਹਾਡੇ ਕਿੰਨੇ ਬੱਚੇ ਸੀਗੇ? ਦੋ ਦੋ ਬੱਚਿਆਂ ਦੀ ਡੈਥ ਕਿਵੇਂ ਹੋਈ ਆ?
ਤਿੰਨ ਤੇ ਜੀ।
ਕਿਵੇਂ?
ਚਿੱਟੇ ਦੇ ਕਾਰਨ ਹੋਈ ਹੈ ਜੀ, ਚਿੱਟੇ ਦੇ ਕਾਰਨ ਬੂਟੇ ਦੇ ਘਰ ਤੇ ਹੋਏ ਆ ਮੇਰੇ ਬੱਚੇ।
ਹੂੰ ਹੂੰ ਇਹ ਬੂ
ਬੂਟਾ ਖਾ ਗਿਆ ਮੇਰੇ ਪੁੱਤਾਂ ਨੂੰ ਦੋਨਾਂ ਨੂੰ।
ਇਹ ਬੂਟਾ ਕੌਣ ਹੈ ਜੀ?
ਗੁਰਦੁਆਰਿਆਂ ਦਾ ਬੂਟਾ ਏ, ਬੱਬੀ ਏ ਗੁਰਦੁਆਰਿਆਂ ਦਾ।
ਅੱਛਾ। ਹੂੰ ਉਹ ਨਸ਼ਾ ਵੇਚਦੇ ਸੀ?
ਨਸ਼ਾ ਵੇਚਦੇ। ਸਵੇਰੇ ਪੰਜ ਵਜੇ ਫੋਨ ਆਇਆ, ਪੰਜ ਵਜੇ ਫੋਨ ਕਰ ਦਿੰਦਾ ਤਾਂ ਹਨੇਰੇ ਹਨੇਰੇ ਜਦੇ ਮੇਰੀ ਜਾਨ ਨੂੰ ਬਣਾਣੇ, ਮੰਮੀ ਦੇ ਪੈਸੇ, ਮੰਮੀ ਦੇ ਪੈਸੇ।
ਹੂੰ ਹੂੰ ਅੱਛਾ।
ਹਾਂ, ਉਹਦੇ ਵੀ ਫੋਨ ਕਰਿਆ, ਕਹਿੰਦਾ ਰਾਣੋ ਮੈਂ ਦੁੱਧ ਲੈ ਕੇ ਜਾਣਾ ਚੰਡੀਗੜ੍ਹ ਗੱਡੀ 'ਚ, ਤੂੰ ਆ ਜਾ, ਫਿਰ ਮੈਂ ਸਾਢੇ ਤਿੰਨ ਵਜੇ ਮੁੜੂੰਗਾ, ਤੂੰ ਹੁਣ ਆ ਜਾ ਲੈ ਜਾ।
ਹੂੰ ਹੂੰ ਹੂੰ
ਮੇਰੇ ਕੋਲ ਪੈਸੇ ਹੈ ਨਹੀਂ ਤੇ ਮੈਂ ਕਿਹਾ ਰਾਣੋ ਤੇਰਾ ਦੂਜਾ ਭਰਾ ਮਰਿਆ, ਢੋਲੀ 'ਚ ਆਟਾ ਵੀ ਨਹੀਂ ਤਾਂ ਵੀ ਦੋ ਪੇੜੇ ਬਣਾ ਕੇ ਦੇ ਦੇਵਾਂ, ਮੇਰੇ ਕੋਲ ਪੈਸਾ ਕੋਈ ਨਹੀਂ ਤਾ।
ਹੂੰ ਰੋਟੀ ਖਾਣ ਨੂੰ ਪੈਸਾ ਨਹੀਂ ਸੀਗਾ, ਆਟਾ ਨਹੀਂ ਸੀਗਾ ਘਰੇ ਸਭ।
ਨਾ ਜੀ,
ਹੂੰ
ਉਹ ਵੀ ਮੇਰੇ ਜੇਠ ਦੇ ਘਰੋਂ ਪੇੜੇ ਬਣਾਏ, ਜਿਹੜੇ ਆਰਤੀ ਚੱਕਦੇ ਆ ਦੋ ਪੇੜੇ ਬਣਾਉਂਦੇ ਆ। ਮੇਰਾ ਘਰ ਖਾਲੀ ਕਰਤਾ ਬੂਟੇ, ਤੂੰ ਵੀ ਇਤਰੀ ਜਾਵੇਂ ਜੱਗ ਤੋਂ ਜਿਵੇਂ ਮੈਂ ਗਈਆਂ। ਮੇਰਾ ਬਰਬਾਦ ਘਰ ਹੋ ਗਿਆ, ਤੇਰਾ ਇੱਕ ਪੁੱਤਾ ਤੇਰਾ ਵੀ ਇਤਰੀਓ ਜਾਵੇ।
ਹੂੰ ਇਹ ਅ, ਨਸ਼ਾ ਕਿੰਨੇ ਕੁ ਟਾਈਮ ਤੋਂ ਵੇਚ ਰਹੇ ਨੇ ਇਹ ਲੋਕ? ਕਿੰਨਾ ਕੁ ਟਾਈਮ ਤੋਂ ਨਸ਼ਾ?
ਇਹ ਤਾਂ ਬਹੁਤ ਚਿਰ ਤੋਂ ਵੇਚਦਾ ਤਾ, ਖੇਤਾਂ 'ਚ ਬੁਲਾ ਲੈਂਦਾ ਤਾ ਮੇਰੇ ਮੁੰਡੇ ਨੂੰ ਮੋਟਰਾਂ 'ਤੇ, ਉੱਥੇ ਵੀ ਇਹੀ ਕੁਛ ਕਰਦਾ ਤਾ।
ਹੂੰ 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 ਹੂੰ
ਘਰ ਵੀ ਕਦੇ ਗੋਹਾ ਚੱਕਣਾ, ਕਦੇ ਮੱਝ ਗਾਂ ਚੋਣੀਆਂ ਉਹਨਾਂ ਦੀਆਂ।
ਹੂੰ
ਹੁਣ ਵੀ ਉਹਦੇ ਮਿਸਤਰੀ ਲੱਗਿਆ ਵਾ ਤਾਂ ਹੁਣ ਵੀ ਉੱਥੇ ਸਾਰਾ ਕੁਛ ਕਰਦੇ ਤੇ ਜੇ ਹਾਂਜੀ, ਜੇ ਨਹੀਂ ਜਾਂਦਾ ਤਾਂ ਆਪਦੇ ਮੁੰਡੇ ਨੂੰ ਭੇਜ ਦਿੰਦਾ ਤਾਂ ਵੀ ਲੇਟ ਹੋ ਗਏ ਕਾਹਤੇ ਨੇ ਬੁਲਾ ਕੇ ਲਿਆ।
ਹੂੰ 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 ਨਸ਼ੇ ਨੇ ਖਾ ਲਿਆ ਤੁਹਾਡਾ ਪਰਿਵਾਰ। ਹੂੰ
ਜੇ ਮੈਂ ਉਹਨੂੰ ਭੱਜ ਕੇ ਪੈਂਦੀ ਤੀ ਵੀ ਆ ਗਿਆ ਤੂੰ ਜਾਂਦਾ ਨਹੀਂ ਹੈਂ, ਫਿਰ ਉਹੀ ਆਪਦੇ ਦਾਦੇ ਨੂੰ ਦੱਸਦਾ ਤਾ ਜਾ ਕੇ।
ਹੂੰ ਹੂੰ
ਮੇਰੇ ਮੁੰਡੇ ਕਹਿੰਦੇ ਮੰਮੀ ਇਹਨੂੰ ਕੁਛ ਨਾ ਕਿਆ ਕਰੇ, ਉਹ ਆ ਕੇ ਬੋਲੂਗਾ ਇਹਦਾ ਦਾਦਾ ਬੂਟੇ ਦਾ ਬਾਪ, ਵੀ ਆਪਣੀ ਬੇਇੱਜ਼ਤੀ ਹੋ ਵਿਹੜੇ 'ਚ।
ਹੂੰ ਹੂੰ ਹੂੰ
ਹੈਂ, ਉਹਦੇ ਵੀ ਉਹ ਬੁਲਾਉਣ ਆਇਆ, ਐਂ ਗਿਰ ਗਿਆ ਉੱਤੇ, ਮੱਲ ਉੱਠ, ਗਾਂ ਚੋ ਕੇ ਆ, ਗਾਂ ਰਹਿ ਗਈ।
ਹੂੰ ਹੂੰ ਮੁੰਡਿਆਂ ਦੀ ਉਮਰ ਕਿੰਨੀ ਸੀ? ਇਹ ਜਸਪਾਲ ਸਿੰਘ ਦੀ ਉਮਰ ਕਿੰਨੀ ਸੀਗੀ? ਪੰਜ ਤਰੀਕ ਨੂੰ ਇਸੇ ਮਹੀਨੇ ਇਹਦੀ ਡੈਥ ਹੋਈ ਹੈ।
ਹਾਂਜੀ,
ਕਿੰਨੀ ਉਮਰ ਸੀ ਇਹਦੀ?
ਇਹਦੀ ਤੀਹ ਸਾਲ ਦੇ ਗੇੜ 'ਚ ਹੈਗੀ ਆ, ਛੋਟੇ ਦੀ ਇੱਕ ਸਾਲ ਘੱਟ ਹੈ।
ਤੇ ਛੋਟੇ ਦੀ? ਉਨੱਤੀ ਸਾਲ ਉਮਰ।
ਹਾਂਜੀ, ਉਹਦਾ ਬਲਵਿੰਦਰ ਸਿੰਘ, ਇਹਦਾ ਜਸਪਾਲ ਸਿੰਘ।
ਉਹਦਾ ਕੀ ਨਾਮ? ਅੱਛਾ। ਹੂੰ
ਹਾਂ, ਉਹ ਪਿਆਰ 'ਚ ਮੈਂ ਇਹਨੂੰ ਮੱਲ ਕਹਿੰਦੀ ਤੀ, ਉਹਨੂੰ ਰਾਣੋ ਕਹਿੰਦੀ ਤੀ। ਮੇਰੇ ਕੁੜੀ ਨਹੀਂ ਤੀ, ਮੈਂ ਰਾਣੋ ਨਾਂ ਧਰਿਆ ਤਾ ਉਹਦਾ।
ਹੂੰ ਤਿੰਨ ਮੁੰਡੇ ਹੀ ਮੁੰਡੇ ਆ।
ਹਾਂਜੀ,
ਤੇ ਤੀਜਾ ਮੁੰਡਾ ਇਹ ਇਹ ਵਾਲਾ ਮੁੰਡਾ ਆ ਜਾ ਅੱਗੇ, ਆ ਜਾ।
ਅਪਾਹਜ ਹੈ ਇਹ, ਅਪਾਹਜ ਹੈ ਨਾ?
ਹਾਂਜੀ।
ਤੇ
ਇਹਦੇ ਨੂੰ ਹਰਪਿੰਦਰ ਸਿੰਘ।
ਅੱਛਾ, ਤੇ ਇਹ ਦੋਨੇ ਮੁੰਡੇ ਵਿਆਹੇ ਸੀ ਜਾਂ ਕੁਆਰੇ ਸੀ?
ਨਹੀਂ ਜੀ, ਕੁਆਰੇ ਸੀ ਹਾਲੇ।
ਕੁਆਰੇ। ਚਲੋ ਗੱਲਬਾਤ ਪਿੰਡ ਦੇ ਮੋਹਤਵਾਰ ਬੰਦਿਆਂ ਨਾਲ ਵੀ ਕਰਦੇ ਹਾਂ, ਸਰਪੰਚ ਸਾਹਿਬ ਨਾਲ ਕਰਦੇ ਹਾਂ। ਸਰਪੰਚ ਸਾਹਿਬ, ਥੋੜੀ ਕਹਾਣੀ ਦੱਸਿਓ, ਤੁਹਾਡੀ ਤਾਂ ਬੜੀ ਵੱਡੀ ਜ਼ਿੰਮੇਵਾਰੀ ਹੈ। ਨਾਮ ਪਹਿਲਾਂ ਦੱਸ ਦਿਓ ਤੁਸੀਂ।
ਮੇਰਾ ਨਾਮ ਚਰਨਪ੍ਰੀਤ ਸਿੰਘ ਹੈ ਜੀ।
ਬੜੇ ਨੌਜਵਾਨ ਸਰਪੰਚ ਲੱਗ ਰਹੇ ਹੋ, ਉਮਰ ਕਿੰਨੀ ਤੁਹਾਡੀ?
ਜੀ। ਮੇਰੀ ਪੱਚੀ ਸਾਲ ਹੈ ਜੀ ਇਸ ਟਾਈਮ।
ਅੱਛਾ, ਪੱਚੀ ਸਾਲ ਦੇ ਸਰਪੰਚ ਹੋ ਤੁਸੀਂ, ਪਰ ਤੁਸੀਂ ਦੇਖਿਆ ਨਹੀਂ ਪਿੰਡ ਦੇ ਵਿੱਚ ਨਸ਼ਾ ਵੇਚ ਰਹੇ, ਉੱਤੇ ਕੋਈ ਕਾਰਵਾਈ ਨਹੀਂ ਕਰਾਈ, ਪੁਲਿਸ ਨੂੰ ਨਹੀਂ ਦੱਸਿਆ?
ਅਸੀਂ sir A I C A S I ਸਾਹਿਬ ਤੋਂ ਲੈ ਕੇ ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ, ਐਸ ਐਸ ਪੀ ਸਾਹਿਬ, ਸਾਰਿਆਂ ਦੇ ਧਿਆਨ 'ਚ ਲਿਆ ਦਿੱਤਾ ਇਹ ਜਿਹੜੀ ਇਹ ਕਾਰਵਾਈ ਦੀ, ਪਰ ਉਸ ਟਾਈਮ ਕੋਈ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ। ਜਦੋਂ ਇਹਨਾਂ ਦੇ ਘਰ 'ਚ ਦੋ ਡੈਥਾਂ ਸਭ ਕੁਝ ਨਾਮ ਸਮੇਤ ਪਤਾ ਸਭ ਕੁਝ ਦਿੰਦੇ ਰਹੇ ਅਸੀਂ, ਪਰ ਉਸ ਟਾਈਮ ਕੋਈ ਕਾਰਵਾਈ ਕੀਤੀ ਨਹੀਂ ਗਈ ਜੀ।
ਲਿਖ ਕੇ ਦਿੰਦੇ ਰਹੇ? ਰਿਕਾਰਡ ਹੈਗਾ? ਉਹਨਾਂ ਨੂੰ ਪਤਾ ਸੀ ਵੀ ਇਹ ਵੇਚ ਰਿਹਾ, ਇਹ ਵੇਚ ਰਹੇ ਸਭ ਕੁਝ?
ਜੀ ਜੀ ਸ਼ਰੇਆਮ ਵਿਕਦਾ ਸਰ ਜੀ।
ਅੱਛਾ, ਫਿਰ ਕਾਰਵਾਈ ਕਿਉਂ ਨਹੀਂ ਕਰਦੇ ਜਦੋਂ ਪਤਾ ਹੈ ਵੀ ਨਸ਼ਾ ਵਿਕ ਰਿਹਾ? ਫਿਰ ਉਹਨਾਂ ਨੂੰ ਕੀ ਫਾਇਦਾ ਕਿਸੇ ਤੇ ਕਾਰਵਾਈ ਨਾ ਕਰਨ ਦਾ? ਪੁਲਿਸ ਦਾ ਤਾਂ ਕੰਮ ਹੈ ਕਾਰਵਾਈ।
ਇਹ ਸਰ ਪ੍ਰਸ਼ਾਸਨ ਦੇ ਸਕਦਾ ਇਹਦਾ ਜਵਾਬ ਜੀ ਕਿ ਕਿੱਥੋਂ ਆਉਂਦਾ, ਕਿਵੇਂ ਵਿਕਦਾ।
ਹੂੰ ਹੂੰ
ਬਾਕੀ ਅਸੀਂ ਤਾਂ ਸਾਰਿਆਂ ਇਹਨਾਂ ਦੇ ਧਿਆਨ 'ਚ ਦਿੱਤਾ ਸੀ ਕਿ ਐਵੇਂ ਵੇਚਦੇ ਆ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਉਸ ਟਾਈਮ ਕੋਈ ਕਾਰਵਾਈ ਨਹੀਂ ਕੀਤੀ ਗਈ।
ਹੂੰ
ਜਦ ਇਹਨਾਂ ਦੇ ਘਰਾਂ 'ਚ ਦੋ ਨੌਜਵਾਨਾਂ ਦੀ ਡੈਥ ਹੁੰਦੀ ਆ।
ਹੁਣ ਗ੍ਰਿਫਤਾਰ ਹੋ ਗਏ?
ਗ- ਹਾਂਜੀ, ਗ੍ਰਿਫਤਾਰ ਹੋ ਗਿਆ ਜਿਹੜਾ ਬੂਟਾ ਸਿੰਘ ਆ, ਇੱਕ ਇੱਕ ਜਣਾ ਗ੍ਰਿਫਤਾਰ ਆ, ਦੋ ਜਣੇ ਹਜੇ ਮੇਰੇ ਖਿਆਲ ਨਾਲ
ਹੂੰ
ਭਗੌੜੇ
ਭਗੌੜੇ ਹੋਏ ਹੋਏ ਆ।
ਭਗੌੜੇ ਆ, ਭੱਜ ਗਏ ਉਹ।
ਜੀ।
ਅੱਛਾ, ਪਿੰਡ ਦੇ ਹੋਰ ਵੀ ਮੋਹਤਵਾਰ ਬੰਦੇ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਬੜਾ ਇੰਪੋਰਟੈਂਟ ਹੈ ਇਹ ਚੀਜ਼, ਨਸ਼ੇ ਨੇ ਕਿਵੇਂ ਅ, ਘਰਾਂ ਦੇ ਘਰ ਖਾ ਲਏ। ਹਾਲਾਂਕਿ ਇਹ ਸਿਰਫ ਇੱਕ ਕਹਾਣੀ ਮੈਂ ਤੁਹਾਨੂੰ ਇੱਕ ਘਰ ਦੀ ਦੱਸ ਰਿਹਾ, ਇਹੋ ਜਿਹੀਆਂ ਹਜ਼ਾਰਾਂ ਲੱਖਾਂ ਕਹਾਣੀਆਂ ਨੇ। ਪਿੰਡ ਪਿੰਡ ਤੁਰ ਜਾਓ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਓ, ਹਾਲ ਨਸ਼ੇ ਨਾਲ ਮਾੜੇ ਆ। ਸਰਕਾਰਾਂ ਲਗਾਤਾਰ ਇੱਕ ਸਰਕੂਲਰ ਜਾਂ ਕੱਢ ਦਿੰਦੀਆਂ, ਲੈਟਰ ਕੱਢ ਦਿੰਦੀਆਂ, ਕਾਰਵਾਈ ਕਰੋ। ਕੱਲ ਲੁਧਿਆਣੇ ਦੇ ਵਿੱਚ ਬੁਲਡੋਜ਼ਰ ਵੀ ਚਲਾਇਆ ਗਿਆ ਇੱਕ ਨਸ਼ਾ ਤਸਕਰ ਦੇ ਘਰ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਮਖਮਲ ਦੇ ਗੱਦਿਆਂ ਦੇ ਉੱਤੇ ਰੇਸ਼ਮੀ ਲਗਜ਼ਰੀ ਰਜਾਈਆਂ ਲੈ ਕੇ ਫਿਰ ਸੌਂ ਜਾਂਦੇ ਨੇ ਤੇ ਪੁਲਿਸ ਅਤੇ ਡਰੱਗ ਮਾਫੀਆ ਦਾ ਸਿੰਡੀਕੇਟ ਇਸੇ ਤਰੀਕੇ ਨਾਲ ਚੱਲਦਾ ਰਹਿੰਦਾ। ਤੁਸੀਂ ਦੱਸਿਓ ਜ਼ਰਾ, ਤੁਸੀਂ ਬੜੇ ਮੋਹਤਵਾਰ ਬੰਦੇ ਹੋ ਪਿੰਡ ਦੇ, ਗਵਾਂਢੀ ਵੀ ਇਹਨਾਂ ਦੇ, ਇਹਨਾਂ ਦੇ ਘਰ ਦੀ ਕੰਡੀਸ਼ਨ ਕੀ ਹੈਗੀ ਹੈ? ਚਲੋ ਇਹਨਾਂ ਨੇ ਦੱਸ ਤਾਂ ਦਿੱਤਾ ਹੀ ਹੈ, ਹਾਲਾਤ ਇਹਨਾਂ ਦੇ ਘਰ ਦੇ ਕੀ ਹੈਗੇ?
ਜੀ। ਕੰਡੀਸ਼ਨ ਤਾਂ ਇਹ ਹੈ ਜੀ, ਤੁਸੀਂ ਦੇਖ ਹੀ ਲਿਆ ਆਲਰੇਡੀ ਸਾਰੀ ਜੋ ਵੀ ਹੈ। ਬਾਕੀ ਗੱਲ ਇਹ ਹੈ ਵੀ ਇਹ ਜਿਹੜੇ ਬੱਚੇ ਸੀ, ਇਹ ਦਿਹਾੜੀ ਦੱਪਾ ਕਰਨ ਵਾਲੇ, ਮਿਹਨਤ ਮਜ਼ਦੂਰੀ ਕਰਨ ਵਾਲੇ ਸੀ, ਲੇਕਿਨ ਇਹਨਾਂ ਦੀ ਗਰੀਬੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਜਿਹਨਾਂ ਬੰਦਿਆਂ ਕੋਲ ਸਿਸਟਮ ਹੈ ਆਇਆ ਇਹ ਚਿੱਟੇ ਦਾ, ਕਿੱਥੋਂ ਆਇਆ, ਕੀ ਆਇਆ, ਇਹਨਾਂ ਨੇ ਆਪਣੇ ਕੰਮਕਾਰ ਘਰਾਂ ਧਾਰਾਂ ਕਢਾਉਣੀਆਂ, ਡੰਗਰਾਂ ਤੋਂ ਗੋਹੇ ਚੁਕਾਉਣੇ, ਦਿਹਾੜੀ ਕਰਾਉਣੀ, ਇਹਨਾਂ ਨੂੰ ਲਾਲਚ ਦੇ ਕੇ ਲਾਈ ਰੱਖਣਾ।
ਹੂੰ ਹੂੰ ਹੂੰ। ਹੂੰ ਹੂੰ। ਹੂੰ
ਜੇ ਨਹੀਂ ਹੈ ਤਾਂ ਮਤਲਬ ਜਦ ਕੰਮ ਕਰਾਉਣਾ ਫ੍ਰੀ ਦੇ ਦੇਣਾ, ਮੁੜ ਕੇ ਇਹਨਾਂ ਦੀ ਜਾਨ ਖਾਣੀ ਘਰ ਰੱਖੇ ਕਿ ਪੈਸੇ ਲਿਆਓ ਤਾਂ ਦੇਵਾਂਗੇ।
ਹੂੰ। ਹੂੰ
ਤੇ ਇਹ ਜਾਣੀ ਅਸੀਂ ਸਾਰੀ ਪ੍ਰਸ਼ਾਸਨ ਨੂੰ ਵੀ ਅਸੀਂ ਟੋਟਲ ਦੱਸਦੇ ਰਹੇ ਮੌਕੇ ਤੇ, ਤੇ ਇਹਨਾਂ ਨੂੰ ਮੇਰੇ ਖਿਆਲ ਨਾ ਕਰਦੇ ਕਰਦੇ ਵੀ ਤਿੰਨ ਚਾਰ ਸਾਲ ਹੋ ਗਏ।
ਹੂੰ
ਜਦੋਂ ਲਾਸਟ ਆਇਆ ਤਾਂ ਇਹਨਾਂ ਨੂੰ ਪਤਾ ਲੱਗਿਆ ਬਿਲਕੁਲ ਜਦੋਂ ਸਟੇਜ ਲਾਸਟ ਆ ਗਈ।
ਹੂੰ ਹੂੰ
ਤੇ ਉਸ ਤੋਂ ਪਹਿਲਾਂ ਤਾਂ ਅਸੀਂ ਆਹ ਸਰਪੰਚ ਸਾਹਿਬ ਫਾਦਰ ਹੈ ਸਰਪੰਚ ਸਾਹਿਬ ਦੇ, ਤੇ ਅਸੀਂ ਜਾਂਦੇ ਰਹੇ।
ਹੂੰ ਹੂੰ।
ਪਰ ਕੋਈ ਸੁਣਾਈ ਨਹੀਂ। ਪਰ ਮੈਂ
ਅੱਛਾ, ਮੈਂ ਸਵਾਲ ਤੁਹਾਡੇ ਕੋਲੇ ਤਾਂ ਕੀਤਾ ਕਿਉਂਕਿ ਮੈਂ ਇਹ ਘਰ ਦੇਖ ਰਿਹਾ, ਇਹ ਕੋਠਾ ਦੇਖ ਰਿਹਾ ਸੀ। ਇਹ ਕੋਠੇ ਦੀ ਕਹਾਣੀ ਦੱਸ ਦਿਓ। ਕੱਲੇ ਨਸ਼ਾ ਤਸਕਰਾਂ ਨੇ ਨ- ਹੀ ਚੂੰਡ ਚੂੰਡ ਕੇ ਨਹੀਂ ਖਾਧਾ ਇਸ ਪਰਿਵਾਰ ਨੂੰ, ਬਲਕਿ ਜਿਹੜੇ ਅਫਸਰ ਹੈ, ਜਿਹੜੇ ਇੱਥੋਂ ਦੇ ਅਫਸਰ ਹੈ, ਜਿਨ੍ਹਾਂ ਨੇ ਡਿੱਗੇ ਘਰਾਂ ਦੇ ਮੁਆਵਜ਼ੇ ਦੇਣੇ ਸੀਗੇ, ਉਹਨਾਂ ਨੇ ਵੀ ਨਹੀਂ ਛੱਡਿਆ ਕਿ ਇਹਨਾਂ ਤੇ ਥੋੜਾ ਬਹੁਤ ਤਰਸ ਅ, ਕਰ ਲੈਣ। ਮੈਂ ਇਹਨਾਂ ਨਾਲ ਗੱਲਬਾਤ ਕਰ ਰਿਹਾ ਸੀ, ਕਹਿੰਦੇ ਚਾਰ ਰੋਟੀਆਂ ਦਾ ਆਟਾ ਸੀਗਾ ਤੇ ਚਾਰੇ ਚਾਰਾਂ ਨੂੰ ਕਿਹਾ ਵੀ ਤੁਸੀਂ ਇੱਕ ਇੱਕ ਖਾ ਲਓ ਰੋਟੀ, ਜ਼ਿਆਦਾ ਨਾ ਖਾਇਓ ਕਿਉਂਕਿ ਰੋਟੀਆਂ ਚਾਰ ਹੀ ਆ ਸਾਡੇ ਕੋਲ। ਇਹੋ ਜਿਹੇ ਹਾਲਾਤਾਂ ਦੇ ਵਿੱਚ ਅਫਸਰ ਜਿਨ੍ਹਾਂ ਨੂੰ ਲੱਖਾਂ ਤਨਖਾਹਾਂ ਮਿਲਦੀਆਂ, ਲੱਖਾਂ ਰੁਪਏ, ਦ- ਉਹ ਵੀ ਇਸ ਕੋਠੇ ਦੇ ਪੈਸੇ ਕਿਵੇਂ ਖਾਦੇ ਉਹਨਾਂ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਉਹ ਥੋੜੀ ਕਹਾਣੀ ਇਹਨਾਂ ਮਾਤਾ ਤੋਂ ਸਮਝਾਂਗੇ, ਪਹਿਲਾਂ ਇਹਨਾਂ ਅ, ਨਾਲ ਗੱਲਬਾਤ ਕਰ ਲੈਂਦੇ ਹਾਂ। ਇਹ ਕਹਾਣੀ ਕੀ ਸੀਗੀ?
ਇਹ ਸਰ ਇਸ ਤਰ੍ਹਾਂ ਸੀ, ਇਹਦੇ ਕੋਈ ਜਿਹੜੇ ਮਕਾਨਾਂ ਦੇ ਪੈਸੇ ਮਿਲਦੇ ਨੇ ਜੀ, ਕੱਚੇ ਮਕਾਨਾਂ ਦੇ, ਇਹਨਾਂ ਨੂੰ ਪਹਿਲਾਂ ਤਾਂ ਪੈਸਾ ਪੂਸਾ ਪਾਸ ਨਹੀਂ ਹੋਇਆ ਆਲਰੇਡੀ। ਜਦੋਂ ਪੈਸਾ ਪਾਸ ਹੋ ਗਿਆ ਤਾਂ ਇਹਨਾਂ ਨੂੰ ਜਿਹੜਾ ਸੈਕਟਰੀ ਹੈ ਮੌਕੇ ਦਾ, ਸਾਡਾ ਇੱਕ ਹੋਰ ਜ਼ਿੰਮੇਵਾਰ ਬੰਦਾ ਬੈਠਿਆ, ਅਸੀਂ ਇਹਦੀ ਨੌਲੇਜ ਵੀ ਲੈਂਦੀ ਹੈ। ਕੀ ਨਾਂ ਦਾ ਪੂਰਾ ਕੀ ਹੈ? ਹਾਂ, ਜੋ ਵੀ ਹੈ, ਇਹ ਵੀ ਇਹਦੀ ਮਦਰ ਜੀ। ਅਸੀਂ ਪਹਿਲਾਂ ਅਸੀਂ ਉਹ ਮੈਂਬਰ ਵੀ ਬਣਾਏ, ਫਿਰ ਸਰਪੰਚ ਵੀ ਬਣਾਇਆ, ਇਹਨਾਂ ਦੀ ਨੌਲੇਜ ਲਿਆਂਦੀ। ਇਹ ਕਹਿੰਦੇ ਜੀ ਇਹ ਤਾਂ ਭਰਨੇ ਹੀ ਪੈਣੇ ਜੀ, ਇਹ ਹੁਣ ਇਦਾਂ ਕਰਨਾ ਪਊਗਾ। ਪਰ ਮੈਂ ਇਹ ਮੋਹਤਬਰ ਬੰਦੇ ਜੋ ਪੰਚਾਇਤ ਹੈ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਸੈਕਟਰੀ ਕਿਹਦਾ ਪੰਚਾਇਤ ਦਾ? ਬਹੱਤਰ ਹਜ਼ਾਰ ਰੁਪਇਆ ਰਾਤ ਨੂੰ ਨੌ ਵਜੇ ਪੈਂਦਾ ਹੈ, ਸਵੇਰੇ ਨੌ ਵਜੇ ਦਸ ਵਜੇ ਬੈਂਕ ਖੁੱਲ੍ਹਦੇ ਸਾਰ ਆ ਕੇ ਕਢਾ ਕੇ ਇਹਨਾਂ ਤੋਂ ਅੰਗੂਠਾ ਦੇ ਕੇ ਲੈ ਕੇ ਗਏ। ਕੌਣ ਜ਼ਿੰਮੇਵਾਰ ਹੈ ਜਿਹਦਾ? ਪੰਚਾਇਤ ਨੂੰ ਪਤਾ ਜੀ।
ਇੰਨਾ ਵੀ ਲਿਹਾਜ਼ ਨਹੀਂ ਕੀਤਾ ਕਿ ਘਰੇ ਆਟਾ ਹੈ ਨਹੀਂ।
ਪੰਚਾਇਤ ਜ਼ਿੰਮੇਵਾਰ ਬੰਦੇ ਜੋ ਇਹਨਾਂ ਨੂੰ ਇਹ ਨਹੀਂ ਪਤਾ, ਗਰੀਬ ਆ, ਬਹੱਤਰ ਹਜ਼ਾਰ ਰੁਪਇਆ ਕਢਾਇਆ ਇਹਨਾਂ ਨੇ।
ਚਲੋ ਉਹ ਵੀ ਆਪਾਂ ਕਰਾਂਗੇ, ਉਹ ਇੱਕ ਅਲੱਗ ਇਸ਼ੂ ਹੈ। ਮਾਤਾ ਜੀ, ਥੋੜੀ ਇਹ ਕਹਾਣੀ ਦੱਸ ਦਿਓ, ਇਹ ਬੜਾ ਇੰਪੋਰਟੈਂਟ ਆ। ਤੁਸੀਂ ਦੱਸਿਆ ਕਿ ਚਾਰ ਰੋਟੀਆਂ ਦਾ ਆਟਾ ਵੀ ਤੁਹਾਡੇ ਘਰੇ ਹੈ ਨਹੀਂ ਸੀ, ਉਹ ਕਹਾਣੀ ਪਹਿਲਾਂ ਦੱਸ ਦਿਓ ਤੇ ਫੇਰ ਦੱਸਿਓ ਉਸ ਦੀ ਕਾਲੀ ਕਰਤੂਤ। ਇੱਕ ਮਿੰਟ ਜੀ, ਉਹ ਫੇਰ ਦੱਸਿਓ ਜਿਹੜੀ ਕਾਲੀ ਕਰਤੂਤ ਅਫਸਰਾਂ ਨੇ ਕੀਤੀ ਹੈ, ਉਹ ਵੀ ਥੋੜਾ ਪਰਦਾ ਖੋਲ ਦਿਓ, ਕੀ ਹੋਇਆ।
ਇਹ ਜੀ ਜਦੋਂ ਮੇਰਾ ਜਸਪਾਲ ਬੇਟਾ ਆਇਆ ਸਵੇਰੇ ਸ- ਸ਼ਾਮ ਨੂੰ ਸੱਤ ਕੁ ਵਜੇ, ਮੰਮੀ ਕੀ ਕਰਦੀ ਆ? ਮੈਂ ਕਿਹਾ ਪੁੱਤ ਰੋਟੀ ਬਣਾਉਂਦੀ ਆ। ਹੈਂ, ਕਹਿੰਦਾ ਅੱਛਾ। ਮੈਂ ਉੱਤੇ ਨੂੰ ਮੂੰਹ ਚੱਕ ਕੇ ਦੇਖਿਆ, ਲੰਬਾ ਸੀ ਨਾ, ਮੈਂ ਬੈਠੀ ਸੀ। ਮੈਂ ਕਿਹਾ ਮੱਲ ਕੀ ਬਣ ਕੇ ਆਇਆ? ਕਹਿੰਦਾ ਮੰਮੀ ਬਸ ਕੁਛ ਨਹੀਂ, ਤੂੰ ਦੇਖ ਹੀ ਰਹੀ ਆ। ਮੈਂ ਕਿਹਾ ਕਿੱਥੋਂ ਤੈਨੂੰ ਪੈਸੇ ਮਿਲੇ, ਕਿੱਥੋਂ ਤੂੰ ਇਹ ਕਰਕੇ ਆਇਆ, ਕਿਹਨੇ ਤੈਨੂੰ ਪੈਸੇ ਦਿੱਤੇ? ਉਹ ਮੈਨੂੰ ਮੋੜ ਕੇ ਕਹਿੰਦਾ ਮੰਮੀ ਇਸ ਤਰ੍ਹਾਂ ਤਾਂ ਸਾਨੂੰ ਪਤਾ ਹੀ ਤੂੰ ਵਕੀਲ ਹੈ, ਤੂੰ ਵਕੀਲ ਵਾਂਗੂ ਅੰਤਰੇ ਲੈਂਦੀ ਆ। ਮੈਂ ਕਿਹਾ ਮੇਰਾ ਪੁੱਛਣ ਦਾ ਫਰਜ਼ ਬਣਦਾ। ਮੱਲ ਅੱਗੇ ਪਿੱਛੇ ਦੇਖ ਕੇ ਪੁੱਤ ਕੁਛ ਸ਼ਰਮ ਨੂੰ ਹੱਥ ਮਾਰਦਾ, ਢੋਲੀ 'ਚ ਤਾਂ ਆਟਾ ਵੀ ਨਹੀਂ ਹੈਗਾ, ਆਹੀ ਆਟਾ ਤਾਂ ਚਾਰ ਰੋਟੀਆਂ ਜਿਹੜਾ ਪਕਾ ਲਿਆ, ਇੱਕ ਇੱਕ ਖਾ ਕੇ ਪੈ ਜਿਓ, ਫਾਲਤੂ ਬੋਲਿਓ ਨਾ। ਕਹਿੰਦਾ ਮੰਮੀ ਕੋਈ ਨਾ, ਮੈਨੂੰ ਰਾਤ ਕੱਟ ਲੈਣ ਦੇ, ਮੈਂ ਸਵੇਰੇ ਤੈਨੂੰ ਥੈਲੇ 'ਚ ਸੌਦਾ ਲਿਆ ਕੇ ਦਊਂਗਾ।
ਮੈਂ ਕਿਹਾ ਚੱਲ ਕੋਈ ਨਾ, ਮੈਂ ਇਹ ਸੁਣਦੀ ਆ ਰਹੀ ਹਾਂ ਬਹੁਤ ਚਿਰ ਤੋਂ, ਕੋਈ ਗੱਲ ਨਹੀਂ, ਚੱਲ ਮੈਨੂੰ ਚਾਹ ਦੇ ਦੇ। ਕਹਿੰਦਾ ਮੰਮੀ ਮੈਂ ਰੋਟੀ ਨਹੀਂ ਖਾਣੀ।
ਹੂੰ ਉਹਨੂੰ ਪਤਾ ਸੀ ਵੀ ਆਟਾ ਹੈ ਨਹੀਂ ਘਰੇ।
ਉਹਨੇ ਰੋਟੀਆਂ ਦੇ ਕੇ ਖਾਈਆਂ ਨਹੀਂ। ਹਾਂਜੀ।
ਹੂੰ ਹੂੰ
ਫੇਰ ਮੈਂ ਕਿਹਾ ਮੱਲ ਜੇ ਤੈਨੂੰ ਕਿਸੇ ਕੋਲੋਂ ਪੈਸੇ ਵੀ ਮਿਲੇ ਤੇ, ਕਹਿੰਦਾ ਢਾਈ ਸੌ ਰੁਪਇਆ ਮੈਨੂੰ ਬੱਬੀ ਨੇ ਦਿਆ ਤਾਂ।
ਹੂੰ ਤੂੰ ਆਖਰੀ ਟਾਈਮ ਦੀ ਗੱਲ ਦੱਸ ਰਿਹਾ ਮੱਲ ਦੀ ਆਖਰੀ ਟਾਈਮ।
ਮੈਂ ਕਿਹਾ ਹਾਂਜੀ, ਮੈਂ ਕਿਹਾ ਮਹਾਂ ਪੁੱਤ ਸੌ ਰੁਪਏ ਦਾ ਮੈਨੂੰ ਆਟਾ ਲਿਆ ਦਿੰਦਾ, ਮੈਂ ਰੋਟੀ ਬਣਾ ਲੈਂਦੀ।
ਹੂੰ ਹੂੰ
ਪੰਜਾਹ ਰੁਪਏ ਦੀ ਕੁੱਤੇ ਮੈਨੂੰ ਚੀਨੀ ਲਿਆ ਦਿੰਦਾ। ਸਵੇਰੇ ਡੋਂਗਿਆਂ 'ਚ ਚਾਹ ਪੀਂਦੇ ਹੋ ਤੁਸੀਂ, ਮੈਂ ਅੱਜ ਚਾਹ ਨਹੀਂ ਬਣਾਉਣੀ, ਮੈਂ ਕਿਸੇ ਦੇ ਨਹੀਂ ਜਾਣਾ। ਮੱਲ ਐਡੇ ਨੌਜਵਾਨ ਹੋ ਕੇ ਤੁਸੀਂ, ਮੈਂ ਮੰਗਤੀ ਬਣਾਤੀ, ਮੈਂ ਸਵੇਰੇ ਕਿਸੇ ਦਾ ਮੂੰਹ ਨਹੀਂ ਦੇਖਣਾ। ਉਹਦੇ ਮੈਂ ਚਾਹ ਵੀ ਨਹੀਂ ਬਣਾਈ,
ਹੂੰ
ਨਾ ਅਸੀਂ ਪੀਤੀ, ਅਸੀਂ ਇੱਥੇ ਹੀ ਬੈਠੇ।
ਹੂੰ
ਆਏ ਬੂਟੇ ਦਾ ਫੋਨ ਆਂਦਾ, ਮੈਂ ਸਾਜਰੇ ਆ ਜਾਓ, ਸਾਜਰੇ ਆ ਜਾਓ। ਹੋ ਹੋ।
ਸਵੇਰੇ ਫਿਰ ਕੀ ਹੋਇਆ?
ਫੇਰ ਮੈਨੂੰ ਪੈਸੇ ਮੰਗਣ ਲੱਗ ਗਏ, ਪੈਸੇ ਮੰਗਣ ਲੱਗ ਗਏ। ਮੈਂ ਕਿਹਾ ਪੁੱਤ ਮੇਰੇ ਕੋਲ ਹੈ ਨਹੀਂ।
ਹੂੰ
ਮੇਰੇ ਨਾਲ ਤਾਂ ਤੁਸੀਂ ਉਹ ਬਣਾਉਣ ਲੱਗੇ ਵੇ ਹੋ ਜਿਹੜਾ ਭੁੰਡਾ, ਭੁੰਡੇ ਦਾ ਮੁੰਡਾ ਕਾਲੂ ਆਪਦੀ ਭੈਣ ਨਾਲ ਬਣਾਉਂਦਾ, ਮੇਰੇ ਤੋਂ ਹੋਰ ਕੀ ਕਹਾਓਗੇ ਮੱਲ।
ਹੂੰ
ਮੰਮੀ ਚੁੱਪ ਹੋ ਜਾ, ਚੁੱਪ ਹੋ ਜਾ ਮੰਮੀ।
ਬਹੁਤ ਮਾੜੀ ਕੰਡੀਸ਼ਨ 'ਚ ਸੀਗੇ ਸਵੇਰੇ।
ਹਾਏ ਫੇਰ ਚੁੱਪ ਹੋ ਗਏ। ਹਾਏ ਮੈਂ ਰੋ ਕੇ ਰਜਾਈ 'ਚ ਮੂੰਹ ਲੈ ਲਿਆ। ਬਸ ਮੇਰੇ ਜਵਾਕਾਂ ਨੇ ਜਾਣਾ ਤਾਂ ਇਸ ਤਰ੍ਹਾਂ।
ਹੂੰ
ਮੇਰੀ ਸੁਣੀ ਨਹੀਂ, ਮੈਂ ਬੜਾ ਸਮਝਾਉਂਦੀ ਤੀ, ਬੜਾ ਸਮਝਾਉਂਦੀ।
ਸਵੇ ਸਵੇਰੇ ਮੌਤ ਹੋ ਗਈ ਸੀ?
ਹਾਂਜੀ।
ਕਿਵੇਂ, ਮਤਲਬ ਸੁੱਤੇ ਰਹਿ ਗਏ?
ਕਿਵੇਂ ਫਿਰ ਜਦ ਮੈਂ ਪੈਸੇ ਨਾ ਦਿੱਤੇ, ਨਾ ਦਿੱਤੇ, ਮੈਂ ਕਿਹਾ ਤੈਨੂੰ ਚੱਲ ਦਵਾਈ ਦਵਾ ਦਿੰਦੀ ਹਾਂ, ਚੱਲ ਭਈਏ ਦੀ ਦਵਾਈ ਦਵਾ ਦਿੰਦੀ ਹਾਂ। ਕਹਿੰਦਾ ਤੂੰ ਆਪੇ ਕਹਿ ਕੇ ਲਿਆ ਦੇ ਦਵਾਈ।
ਹੂੰ
ਚੱਲ ਮੈਂ ਕਿਹਾ ਦੱਸ ਕੀ ਦੁਖਦਾ? ਕਹਿੰਦਾ ਤੈਨੂੰ ਪਤਾ ਹੀ ਆ। ਹੈਂ, ਮੈਂ ਭਈਏ ਤੋਂ ਕਹਿ ਕੇ ਦਵਾਈ ਲਿਆਤੀ। ਮੈਂ ਦਵਾਈ ਦੇਣ ਲੱਗੀ, ਹੱਥ 'ਚ ਮੇਰੇ ਦਵਾਈ। ਮੈਂ ਕਿਹਾ ਲੈ ਮੱਲ ਦਵਾਈ ਲੈ ਲਾ। ਦਵਾਈ ਉਹਨੇ ਲਿੱਤੀ ਨਹੀਂ। ਮੰਮੀ ਮੈਂ ਨਹੀਂ ਲੈਂਦੀ, ਮੈਨੂੰ ਪੈ ਜਾਣ ਦੇ, ਮੈਨੂੰ ਪੈ ਜਾਣ ਦੇ, ਮੈਂ ਆਪੇ ਲੈ ਲੂੰਗਾ। ਮੈਂ ਦਵਾਈ ਰੱਖਤੀ। ਮੈਨੂੰ ਗਾਲਾਂ ਕੱਢਣ ਲੱਗ ਗਿਆ।
ਹੂੰ
ਮੈਂ ਕਿਹਾ ਇਹੀ ਗੰਦ ਤੇਰੇ ਬਾਪ ਦੇ ਮੂੰਹ 'ਚ ਇਹੀ ਤੇਰੇ ਮੂੰਹ 'ਚ ਆ, ਚੁੱਪ ਹੋ ਜਾ।
ਹੂੰ
ਚੱਲ ਮੈਂ ਦਵਾਈ ਰੱਖਤੀ। ਦਵਾਈ ਰੱਖ ਕੇ ਪੈ ਗਿਆ। ਪੈ ਕੇ ਬਸ ਉਹਦਾ ਬਾਥਰੂਮ ਵੀ ਨਿਕਲ ਗਿਆ, ਉੱਤੇ ਝਾਕ ਐਂ ਜੇ ਕਰਕੇ ਜਦੀ ਲੰਘ ਗਿਆ ਮੇਰਾ ਪੁੱਤ।
ਅੱਛਾ, ਕੱਲਾ ਨਸ਼ੇ ਦੇ ਨਾਲ ਹੀ ਨਹੀਂ ਮਰਦੇ ਨੌਜਵਾਨ, ਨਸ਼ੇ ਤੋਂ ਬਿਨਾਂ ਵੀ ਮਰ ਜਾਂਦੇ ਆ। ਇਹ ਕਹਾਣੀ ਇਹ ਹੈ ਕਿ ਨਸ਼ੇ ਦੇ ਕਰਕੇ ਮਰ ਰਹੇ ਨੇ, ਚਾਹੇ ਉਹ ਨਸ਼ਾ ਲੈ ਕੇ ਮਰ ਰਹੇ ਨੇ, ਚਾਹੇ ਨਸ਼ੇ ਤੋਂ ਬਿਨਾਂ ਮਰ ਰਹੇ ਨੇ। ਜੇ ਪੈਸਾ ਹੈ ਨਹੀਂ ਤਾਂ ਨਸ਼ੇ ਤੋਂ ਬਿਨਾਂ ਵੀ ਨੌਜਵਾਨ ਇਸ ਤਰੀਕੇ ਨਾਲ ਮਰ ਜਾਂਦੇ। ਸਰਪੰਚ ਸਾਹਿਬ, ਹੁਣ ਤੁਹਾਡੇ ਤੋਂ ਜਵਾਬ ਲੈ ਲੈਂਦੇ ਹਾਂ। ਕਹਾਣੀ ਇਹਨਾਂ ਤੋਂ ਜਿਹੜੀ ਇਹ ਦੱਸ ਰਹੇ ਸੀ ਇਹਨਾਂ ਦੇ ਘਰ ਦੇ ਪੈਸਿਆਂ ਦੀ ਵਾਲੀ, ਉਹ ਪਹਿਲਾਂ ਉਹ ਉਹ ਇੱਕ ਵਾਰੀ ਡਿਸਕਸ ਕਰ ਲਈਏ। ਕਿੰਨਾ ਆਪਣਾ ਪੈਸਾ ਸੀਗਾ ਜਿਹੜਾ ਤੁਹਾਡੇ ਤੋਂ ਲੈ ਕੇ ਗਏ ਸੀਗੇ ਅਫਸਰ?
ਬਹੱਤਰ ਹਜ਼ਾਰ ਪਾਇਆ ਤੇ ਜੀ ਲੈਂਟਰ ਦਾ, ਕਹਿੰਦਾ ਲੈਂਟਰ ਪੈ ਰਿਹਾ, ਲੈਂਟਰ ਦੇ ਪੈਸੇ ਪਵਾਏ ਉਹਨਾਂ ਨੇ।
ਹੂੰ ਹੂੰ ਹੂੰ
ਕਹਿੰਦਾ ਬੀਬੀ ਉਹ ਤਾਂ ਸਾਨੂੰ ਜਾਣਦਾ ਤੇਰੇ ਘਰ ਦੀ ਹਾਲਾਤ ਵੀ ਤੇਰੇ ਬੱਚੇ ਕਿਹੋ ਜਿਹੇ ਆ, ਪਰ ਸਜ਼ਾ ਤੁਹਾਨੂੰ ਹੋ ਸਕਦੀ ਆ।
ਹੂੰ
ਪਹਿਲਾਂ ਤੀਹ ਹਜ਼ਾਰ ਦਾ ਰੌਲਾ ਪੈ ਰਿਹਾ ਤਾਂ ਮੈਂ ਬੈਂਕ 'ਚ ਵੀ ਗਈ ਕਾਪੀ ਲੈ ਕੇ, ਉਹ ਮੈਨੇਜਰ ਕਹਿੰਦਾ ਵੀ ਸਾਨੂੰ ਕੋਈ ਪਤਾ ਨਹੀਂ ਤੇਰੇ ਪੈਸੇ ਆਏ ਆ ਕਿ ਨਾ, ਸਾਨੂੰ ਨਹੀਂ ਪਤਾ।
ਹੂੰ ਹੂੰ
ਮੈਂ ਕਿਹਾ ਵੀਰ ਮੈਨੂੰ ਦੱਸ ਦਿਓ ਕੱਚੇ ਕੋਠਿਆਂ ਦੇ ਪੈਸੇ ਤੀਹ ਹਜ਼ਾਰ ਰੁਪਇਆ ਮੇਰਾ ਆਇਆ। ਕਹਿੰਦੇ ਸਾਨੂੰ ਕੋਈ ਪਤਾ ਨਹੀਂ।
ਹੂੰ
ਫਿਰ ਮੈਨੂੰ ਹਰੀ ਚਾਚਾ ਕਹਿੰਦਾ ਝੱਲੀ ਤੇਰੇ ਮੁੰਡੇ ਕਢਾ ਕੇ ਖਾ ਗਏ।
ਹੂੰ
ਮੈਂ ਕਿਹਾ ਚਾਚਾ ਮੇਰਾ ਜਮੈਂਡ ਖਾਤਾ ਨਹੀਂ ਹੈਗਾ, ਮੇਰਾ ਨਰੇਗਾ ਵਾਲੇ ਦਾ ਜ਼ੀਰੋ ਦਾ ਉਹ ਖੋਲ੍ਹਿਆ ਵਾ ਖਾਤਾ, ਵੀ ਪਹਿਲਾਂ ਮੇਰਾ ਖਾਤਾ ਕੋਈ ਨਹੀਂ ਤਾਂ ਮੇਰਾ ਕੱਲੀ ਦਾ।
ਹੂੰ ਜ਼ੀਰੋ ਬੈਲੈਂਸ ਵਾਲਾ, ਹਾਂ।
ਕਹਿੰਦਾ ਤੀਵੀਆਂ ਲੁੱਕ ਰੱਖਦੀਆਂ ਬੰਦੇ ਤੇ, ਤੇਰਾ ਚੁੰਨੀ ਹੋਣਾ, ਤੇਰਾ ਝੰਜੇੜੀ ਹੋਣਾ, ਤੇਰਾ।
ਹੂੰ
ਮੈਂ ਚਾਚਾ ਮੈਂ ਪਾਗਲ ਆ, ਮੇਰਾ ਆਹੀ ਖਾਤਾ, ਉਹ ਵੀ ਟੋਬੇ ਤੇ ਕੰਮ ਲੱਗਣਾ ਤਾਂ ਤਾਂ ਮੇਰਾ ਖਾਤਾ ਖੁੱਲ੍ਹਣਾ ਤਾਂ ਹੈਂ।
ਹੂੰ
ਫਿਰ ਕਹਿੰਦਾ ਚੁੰਨੀ ਮੈਨੂੰ ਕਾਪੀ ਦੇ ਕੇ ਜਾਈ, ਮੈਂ ਕਾਪੀ ਦੇ ਆਈ।
ਹੂੰ
ਕਹਿੰਦਾ ਤੈਨੂੰ ਪਤਾ ਨਹੀਂ ਲੱਗਾ ਤੇਰੇ ਮੁੰਡੇ ਕਢਾ ਕੇ ਖਾ ਗਏ। ਮੈਂ ਕਿਹਾ ਚਾਚਾ ਆਹ ਫੜ ਕਾਪੀ, ਜਿਹੜੇ ਪੈਸਿਆਂ 'ਚ ਤੂੰ ਕਢਾ ਕੇ ਦੇਖ।
ਹੂੰ
ਕਹਿੰਦਾ ਇਹ ਤਾਂ ਨਿਕਲਦੇ ਨਹੀਂ। ਮੈਂ ਫਿਰ ਤੂੰ ਮੁੰਡਿਆਂ ਨੂੰ ਕਾਹਨੂੰ ਕਹਿ ਰਿਹਾ? ਜੇ ਮੈਂ ਮੈਂ ਮੰਨੂਗੀ, ਮੈਂ ਝੂਠ ਨਹੀਂ ਬੋਲਦੀ, ਮੇਰੀ ਗਰਦਨ ਉਤਰ ਜੇ, ਮੈਂ ਝੂਠ ਨਹੀਂ ਬੋਲਣਾ।
ਹੂੰ ਜਦੋਂ ਨਿਕਲਣੇ ਹੀ ਹਾਂ।
ਮੈਨੂੰ ਬੇੜੇ ਨੂੰ ਵੀ ਪੁੱਛ ਲਓ, ਜੋ ਗੱਲ ਕਹੂੰਗੀ ਮੈਂ ਸੱਚ ਕਹੂੰਗੀ, ਮੇਰੀ ਜਾਨ ਨਿਕਲ ਜੇ ਬੇਸ਼ੱਕ ਦੀ।
ਹੂੰ
ਹੈਂ ਮੈਂ ਕਿਹਾ ਮੈਂ ਮੋੜਨ ਹਾਰ ਹੈ, ਜੇ ਮੈਨੂੰ ਸੱਚ ਦੱਸ ਦਿਓ ਵੀ ਹਾਂ ਮੇਰੇ ਪੈਸੇ। ਮੈਂ ਬੈਂਕ 'ਚ ਵੀ ਗਈ, ਫਿਰ ਜਿਹੜਾ ਮੁੰਡਾ ਮਨੀ ਤਾਂ ਨਰੇਗਾ 'ਚ ਉਹ ਵੀ ਗਿਆ ਮੇਰੀ ਕਾਪੀ ਲੈ ਕੇ, ਮੈਨੂੰ ਨਾਲ ਲੈ ਕੇ।
ਹੂੰ
ਸਾਨੂੰ ਤੀਹ ਹਜ਼ਾਰ ਦਾ ਕੋਈ ਪਤਾ ਨਹੀਂ ਲੱਗਿਆ।
ਹੂੰ
ਆਹ ਬਹੱਤਰ ਹਜ਼ਾਰ ਉਹ ਕਢਵਾ ਕੇ ਲੈ ਕੇ ਗਏ ਤੇਰੇ ਮੁੰਡਾ ਸਾਨੂੰ ਪਤਾ।
ਹੂੰ ਕਿਹੜਾ ਅਫਸਰ ਲੈ ਕੇ ਗਿਆ ਸੀਗਾ?
ਆਹਾ ਸੈਕਟਰੀ, ਇੱਕ ਸੈਕਟਰੀ ਨਾਲ ਹੋਰ ਤਾਂ ਉਹ ਸੈਕਟਰੀ ਤੋਂ ਥੋੜ੍ਹਾ ਜਿਹਾ ਹੌਲਾ ਏ।
ਹੂੰ ਮੇਰੇ ਮੇਰਾ ਹੂੰ ਹੂੰ
ਹਾਂ, ਉਹ ਨਰੇਗਾ 'ਚ ਆਉਂਦੇ ਆ ਦੋਏ ਜਣੇ, ਕੱਦੇ ਹੀ ਆਉਂਦੇ ਆ ਨਰੇਗਾ 'ਚ ਵੀ।
ਹੂੰ ਪਛਾਣਦੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ, ਆਹ ਉਰੇ ਵੀ ਹੁਣ ਪੈਸੇ ਦੇ ਕੇ ਗਿਆ, ਹੁਣ ਵੀ ਵਿਹੜੇ 'ਚ ਕਹਿ ਕੇ ਗਿਆ ਕਿ ਕਾਕੇ ਦੇ ਨਿਆਣੇ ਖਾ ਗਏ ਪੈਸੇ, ਤਾਂ ਨਹੀਂ ਉਹਨਾਂ ਦਾ ਮਕਾਨ ਬਣਿਆ।
ਹੂੰ ਹੂੰ ਤੁਸੀਂ ਦੇਖਿਆ ਸੀ ਪੈਸੇ ਦਿੰਦੇ ਉਹਨੂੰ?
ਕਿਹਨੂੰ?
ਮੁੰਡੇ ਨੇ ਪੈਸੇ ਉਹਨੂੰ ਦਿੱਤੇ ਸੀ?
ਹਾਂ ਜੀ, ਮੈਂ ਇੱਥੇ ਖੜ ਗਈ, ਉਹ ਕਹਿੰਦਾ ਮੰਮੀ ਨੂੰ ਨਾ ਨਾਲ ਲੈ ਕੇ ਆਈ।
ਹੂੰ
ਮੈਂ ਦੋ ਪੈਰੇ ਥੋੜ੍ਹਾ ਪਿੱਛੇ ਹੋ ਗਈ, ਫਿਰ ਮੈਂ ਇੱਥੇ ਖੜ ਗਈ ਢੇਰ 'ਚ, ਉਹ ਸਾਹਮਣੇ ਸਾਡੇ ਬਾੜੇ 'ਚ ਤਾਂ ਪੈਸੇ ਲੈ ਕੇ ਗਏ ਆ।
ਹੂੰ ਇਹ ਧਮਕਾ ਕੇ ਡਰਾ ਕੇ ਪੈਸੇ ਲਗਾਏ।
ਹਾਂ ਹਾਂ ਜੀ, ਡ- ਡਰਾ ਕੇ ਲੈ ਕੇ ਗਿਆ, ਕਹਿੰਦਾ ਤੇਰੇ ਮੁੰਡੇ ਆਏ ਜਿਹੇ ਜਿਹੇ ਹੈਗੇ ਸਾਨੂੰ ਪਤਾ ਵੀ ਤੁਹਾਡੇ ਪੰਜ ਜੀ ਹੋ ਤੁਸੀਂ ਘਰ 'ਚ, ਮੂੰਹ ਬੰਦ ਰੱਖਣਾ, ਸਾਡਾ ਨੌਕਰੀ ਦਾ ਮਸਲਾ, ਕਿਸੇ ਨੂੰ ਦੱਸਣਾ ਨਹੀਂ, ਨਹੀਂ ਤੁਹਾਨੂੰ ਸਜ਼ਾ ਹੋ ਜੂਗੀ, ਤੁਸੀਂ ਛੁੱਟਣੇ ਨਹੀਂ ਪੰਜ ਸੱਤ ਸਾਲ।
ਹੂੰ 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 ਹੂੰ
ਆਹ ਗੱਲ ਕਹਿ ਕੇ ਲੈ ਕੇ ਗਿਆ।
ਹੂੰ
ਸੈਕਟਰੀ ਮੇਰੇ ਅੱਖਾਂ ਸਾਹਮਣੇ ਆਇਆ ਹੀ ਨਹੀਂ ਮੁੜ ਕੇ, ਐਨਕ ਲੱਗੀ ਵੀ ਆ, ਰੋਡਾ ਸਿਰ ਤੋਂ ਭਾਰਾ ਜਵਾਨ ਹੈ।
ਹੂੰ
ਸੈਕਟਰੀ ਉੱਥੇ ਨਰੇਗਾ 'ਚ ਆਉਂਦਾ ਹੁੰਦਾ ਤਾਂ ਮੈਂ ਨਰੇਗਾ 'ਚ ਕੰਮ ਕਰਦੀ ਤੀ।
ਹੂੰ ਅੱਛਾ, ਹੁਣ ਦੱਸੋ ਜੀ, ਤੁਹਾਨੂੰ ਪਤਾ ਸੀਗਾ ਇਸ ਗੱਲ ਦਾ? ਛਿਹੱਤਰ ਹਜ਼ਾਰ ਉਹਨਾਂ ਦੇ ਵਿਚਾਰੇ ਦਾ ਤੇ ਚਾਰ ਅੱਠ ਅੱਠ ਪੇੜੇ ਵੀ ਹੈ ਨਹੀਂ ਘਰੇ ਰੋਟੀ ਬਣਾਉਣ ਨੂੰ, ਕਿੱਡਾ ਬੁਰਾ ਹਾਲ ਹੈ। ਤੁਹਾਨੂੰ ਇਹ ਜਾਣਕਾਰੀ ਇਹਨਾਂ ਨੂੰ ਦੱਸਿਆ ਸੀ ਤੁਸੀਂ ਸਰਪੰਚ ਸਾਹਿਬ?
ਨਹੀਂ, ਉਹ ਸਾਨੂੰ ਕਹਿੰਦੇ ਮੂੰਹ ਬੰਦ ਰੱਖਣਾ, ਸਾਡਾ ਨੌਕਰੀ ਦਾ
ਹੂੰ ਅੱਛਾ।
ਸਾਡੇ ਵੀ ਸਰ ਦੋ ਦਿਨ ਪਹਿਲਾਂ ਹੀ ਇਹ ਜਿਹੜੀ ਧਿਆਨ ਚ ਆਈ ਸਾਡੇ ਗੱਲ ਇਹ
ਮਸਲਾ।
ਹੂੰ
ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਸੀ ਪਹਿਲਾਂ।
ਕਿ ਇਹਨਾਂ ਪਰਿਵਾਰ ਨਾਲ ਐਵੇਂ ਹੋਇਆ ਜੀ, ਕਿ ਡਰਾ ਧਮਕਾ ਕੇ ਜਿਵੇਂ ਪੈਸੇ ਲੈ ਗਏ ਆ ਜੀ ਉਹ
ਅੱਛਾ। ਹੂੰ ਤੁਹਾਨੂੰ ਪਤਾ ਬੰਦਾ ਕੌਣ ਹੈਗਾ ਉਹ? ਕਿਉਂਕਿ ਪਛਾਣ ਦੱਸ ਰਹੇ, ਕਹਿੰਦੇ ਵਾਲ ਹੈ ਨਹੀਂ
ਸੈਕਟਰੀ ਆ।
ਹਾਂ, ਸੈਕਟਰੀ ਇਹੀ ਨਰੇਗਾ
ਹਾਂਜੀ,
ਗੇ, ਉੱਚਾ ਲੰਬਾ।
'ਚ ਆਉਂਦਾ।
ਸਰਪੰਚ ਬਣਨ ਤੋਂ ਪਹਿਲਾਂ ਦਾ ਹੀ ਸੈਕਟਰੀ ਹੈ ਜਿਹੜਾ, ਮਤਲਬ ਪਿਛਲੀ ਇਹ ਤਾਂ ਹੁਣ ਬਣਿਆ ਥੋੜ੍ਹੇ ਦਿਨ ਪਹਿਲਾਂ।
ਇਹ ਤਾਂ ਜੀ ਹੁਣ ਬਣੇ ਬਿਲਕੁਲ ਇਹਦੇ ਬਾਰੇ ਥੋੜਾ ਜਿਹਾ ਤਾਂ ਤੁਸੀਂ ਇਹਨਾਂ ਨੂੰ ਚਾਨਣਾ ਪਾਓ ਜੀ, ਇਹ ਤਾਂ ਪੁੱਛੋ ਜ਼ਿੰਮੇਵਾਰ ਬੰਦੇ ਆ ਜੀ ਇਹ।
ਦੱਸੋ ਜੀ
ਹਾਂਜੀ ਹਾਂਜੀ,
ਪੁੱਛੋ ਜੀ ਇਹਨਾਂ ਨੂੰ।
ਕੀ
ਦੇਖੋ ਜੀ, ਸਾਡੀ ਡਿਊਟੀ ਦੀ ਇਹਨਾਂ ਦੇ ਅਸੀਂ ਜਿਸ ਤਰ੍ਹਾਂ ਮੈਂ ਮੈਂ ਮੇਰੀ ਮਦਰ ਬਲਾਕ ਸੰਮਤੀ ਸੀ, ਪੰਚਾਇਤ 'ਚ ਆਪਾਂ ਪੂਰੇ ਐਕਟਿਵ ਰਹੇ ਹਾਂ।
ਤੁਸੀਂ ਤੋਂ ਆਪਣੇ ਹੂੰ
ਅਸੀਂ ਇਹਨਾਂ ਦੇ ਮਤਲਬ ਜਦ ਕੱਚੇ ਕੋਟਿਆਂ ਦੇ ਆਏ ਹਾਂ, ਫਾਰਮ ਭਰੇ, ਸਾਰਾ ਕੁਝ ਕਰਾ ਕੇ ਦਿੱਤਾ।
ਹੂੰ
ਤਾਂ ਹੁਣ ਜੇ ਅੱਗੇ ਜਾ ਕੇ ਕੋਈ ਸੈਕਟਰੀ ਕੋਈ ਕਰਦਾ ਜਾਂ ਕੁਝ, ਸਾਡੀ ਨੌਲੇਜ 'ਚ ਹੈ ਹੀ ਨਹੀਂ।
ਨਹੀਂ, ਉਹ ਸੈਕਟਰੀ ਨੂੰ ਜਾਣਦੇ ਹੋ ਤੁਸੀਂ? ਚਲੋ ਅਸੀਂ ਤੁਹਾਨੂੰ ਜ਼ਿੰਮੇਦਾਰ ਨਹੀਂ ਕਹਿ ਰਹੇ।
ਨਹੀਂ ਨਹੀਂ, ਸੈਕਟਰੀ ਆਪਾਂ ਨੂੰ ਕੋਈ ਡਰ ਥੋੜ੍ਹੀ ਹੈ ਜੀ, ਜਿਹੜਾ ਜਾਣਦਾ, ਜਿਹੜੇ ਨੂੰ ਇਹ ਕਹਿ ਦੂੰ।
ਹਾਂ, ਜਿਹਨੇ ਕੀਤਾ ਉਹ ਭਰੂਗਾ।
ਦੇਖੋ, ਜਿਹੜਾ ਸੈਕਟਰੀ ਇਹਨਾਂ ਤੋਂ ਪੈਸੇ ਲੈ ਕੇ ਗਿਆ, ਜਿਹੜਾ ਪੈਸੇ ਲੈ ਕੇ ਗਿਆ, ਉਹ ਕਹੂੰਗੇ ਅਸੀਂ ਨਾਲ ਆ ਇਹਨਾਂ ਦੇ,
ਉਹੀ ਹੈ ਜਿਹੜਾ ਨਰੇਗਾ ਚ ਆਉਂਦਾ,
ਹੂੰ ਹੂੰ
ਸਾਨੂੰ ਕੋਈ ਇਸ਼ੂ ਨਹੀਂ ਉਹਦੇ, ਠੀਕ ਹੈ ਨਾ?
ਉਹ ਹੁਣ ਵੀ ਇੱਥੇ ਆ ਫਿਰ ਕੇ ਗਿਆ।
ਹੂੰ
ਹੁਣ ਪੈਸੇ ਮਿਲੇ ਆ ਨਾ ਜਿਹੜੇ ਕੋਠਿਆਂ 'ਚ,
ਤਾਂ ਜਿਹੜਾ ਚਿੱਟੇ ਵਾਲਾ ਸਿਸਟਮ ਹੈ
ਹੂੰ
ਉਹ ਹੁਣ ਵੀ ਇੱਥੇ ਪਿੰਡ 'ਚ ਫਿਰ ਕੇ ਜਾਂਦਾ। ਜਿਹਨਾਂ ਜਿਨ੍ਹਾਂ ਦੇ ਪੈਸੇ ਆ ਰਹੇ ਆ, ਉਹੀ ਆ ਰਿਹਾ ਸੈਕਟਰੀ।
ਹੂੰ ਹੂੰ
ਜਾਣੀ ਕਿ ਮੈਨੂੰ ਦੇਖ ਕੇ ਨੀਵੀਂ ਪਾ ਲੈਂਦਾ ਇੱਦਾਂ, ਮੇਰੇ ਮੱਥੇ ਨਹੀਂ ਲੱਗਦਾ, ਐਕਟਿਵਾ ਤੇ ਲੰਘ ਜਾਂਦਾ।
ਹੂੰ ਹੂੰ ਜਿਹੜਾ ਚਲੋ ਪਿੰਡ ਦੇ ਹੋਰ ਮੋਹਤਵਾਰ ਬੰਦੇ ਵੀ ਆ।
ਹਾਂ, ਉਹੀ ਸੈਕਟਰੀ ਆ, ਹੋਰਾਂ ਦੇ ਪੈਸੇ ਆ ਰਹੇ ਆ।
ਇੱਕ ਇਸ਼ੂ ਇੱਕ ਇਹਨਾਂ ਦੇ ਘਰ ਦਾ, ਅਸੀਂ ਕਹਾਣੀ ਘਰ ਦੀ ਦੱਸੀ ਹੈ ਕਿ ਹੋਰ ਵੀ ਪਿੰਡ ਦੇ ਵਿੱਚ ਇਹੋ ਜਿਹੇ ਘਰ ਹੈਗੇ ਨੇ ਜਿਨ੍ਹਾਂ ਦੀ ਨਸ਼ੇ ਦੇ ਕਰਕੇ ਮੌਤ ਹੋਈ ਹੈ ਪਿੰਡ 'ਚ ਕਿ ਹੈਂ
ਹੋਈ ਹੈ ਜੀ, ਹੋਈ ਹੈ ਜੀ।
ਬਹੁਤ ਕਰ ਰਹੇ ਜੀ, ਕਿੰਨੇ ਚਾਰ ਪੰਜ ਚਾਰ ਪੰਜ ਤਾਂ ਹੋ ਚੱਲੇ ਪਹਿਲਾਂ ਜੀ,
ਕਾਕੇ ਕਾਕੇ ਦਾ ਮੁੰਡਾ ਮੈਨੂੰ
ਕਿੰਨੇ ਘਰ ਇੱਥੇ ਆ ਜਾਓ।
ਚਾਰ ਪੰਜ ਬੰਦੇ ਜੀ ਆ ਮੇਰੇ ਖਿਆਲ ਚੌਥੀ ਜਾਂ ਚੌਥੀ ਜਾਂ ਪੰਜਵੀਂ
ਕਿੰਨੇ ਕੁ ਬੰਦੇ ਆ?
ਤਿੰਨ ਤਿੰਨ ਜਾਂ ਚਾਰ ਮੌਤਾਂ ਹੋ ਲਈਆਂ ਜੀ।
ਮੌਤ ਹੈ ਜੀ।
ਉਹ ਵੀ ਮੁੰਡੇ ਦੇ ਜਿਸ ਦਿਨ ਮੌਤ ਹੋਈ ਸੀ, ਉਹ ਦੂਜੇ ਮਹੱਲੇ 'ਚ ਰਹਿੰਦਾ, ਉਹਦੇ ਟੀਕਾ ਲੱਗੇ ਹੀ ਰਹਿ ਗਿਆ ਸੀ, ਠੀਕ ਹੈ।
ਹੂੰ ਹੂੰ ਕਿੰਨੀ ਉਮਰ ਸੀ ਉਹਦੀ?
ਅਸੀਂ ਬਥੇਰਾ ਰੌਲਾ ਪਾਇਆ। ਜੇ ਆਪਾਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਦੱਸਦੇ ਹਾਂ, ਮੰਨ ਕੇ ਚਲੋ ਮੈਂ ਫੋਨ ਕਰਤਾ, ਆਪਾਂ ਨੇ ਇਨਫੋਰਮ ਕਰਤਾ, ਅਗਲੇ ਦਿਨ ਇਹਨਾਂ ਦੀਆਂ ਗੱਡੀਆਂ ਸਾਡੇ ਪਿੱਛੇ ਲੱਗ ਜਾਂਦੀਆਂ।
ਹੂੰ ਹੂੰ
ਹਲੇ ਵੀ ਆਹ ਦੋ ਤਿੰਨ ਦਿਨ ਹੋ ਗਏ ਹਾਂ ਜਿਹੜਾ ਸਿਸਟਮ ਹੋਏ ਨੂੰ ਇਹਨਾਂ ਨੂੰ, ਮੈਂ ਕੱਲ੍ਹ ਹੀ ਪ੍ਰਯਾਗਰਾਜ ਤੋਂ ਵਾਪਸ ਆਇਆ, ਤਾਂ ਹਲੇ ਵੀ ਦੁਬਾਰਾ ਉਹਨਾਂ ਦੀਆਂ ਗੱਦੀਆਂ ਜਿਹੜੇ ਬੰਦੇ ਅੰਦਰ ਚੱਕ ਕੇ ਰੱਖੇ ਆ, ਹੁਣ ਦੁਬਾਰਾ ਹੋਰ ਵੇਚਣ ਲੱਗ ਗਏ।
ਹੂੰ ਹੂੰ
ਕੋਈ ਕੰਟਰੋਲ ਨਹੀਂ, ਕੋਈ ਸਰਕਾਰ ਦਾ ਕੰਟਰੋਲ ਨਹੀਂ। ਚਿੱਟਾ ਸਾਡੇ ਪਿੰਡ ਦੀਵਾਲੀ ਨੂੰ ਨਾ ਤੁਸੀਂ ਮੰਨ ਨਹੀਂ ਸਕਦੇ, ਚੰਡੀਗੜ੍ਹ ਤੱਕ ਦੀਆਂ ਗੱਡੀਆਂ ਇੱਥੇ ਟਾਵਰ ਕੋਲ ਲੱਗੀਆਂ ਹੋਈਆਂ ਦੀਆਂ।
ਅੱਛਾ।
ਮਤਲਬ ਕਿ ਜਿਸ ਤੁਸੀਂ ਇੰਨੀ ਜਲਦੀ ਪਰਚੂਨ ਵਾਲੀ ਦੁਕਾਨ ਤੋਂ ਸੌਦਾ ਨਹੀਂ ਲੈ ਸਕਦੇ ਜਿੰਨੀ ਜਲਦੀ ਸਾਡੇ ਪਿੰਡ ਬੂਟਾ ਚਿੱਟਾ ਵੇਚ ਜਾਂਦਾ।
ਹੂੰ ਹੂੰ ਐਡਾ ਵੱਡਾ ਤਸਕਰ ਹੈ।
ਐਡਾ ਵੱਡਾ ਤਸਕਰ ਕੋਈ। ਮੇਰੀ ਗੱਲ ਸੁਣੋ, ਹੁਣ ਮੈਨੂੰ ਪਤਾ ਹੈ ਜੀ, ਸਾਰੇ ਪਿੰਡ ਨੂੰ ਪਤਾ ਵੀ ਬੂਟਾ ਚਿੱਟਾ ਵੇਚਦਾ, ਉਹਦੇ ਬੱਚੇ ਆ ਕੇ ਬਾਹਰ ਪੁੜੀ ਫੜਾ ਜਾਂਦੇ ਆ।
ਹੂੰ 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 ਹੂੰ
ਪੁਲਿਸ ਵਾਲਿਆਂ ਨੂੰ ਨਹੀਂ ਪਤਾ, ਪ੍ਰਸ਼ਾਸਨ ਨੂੰ ਕੋਈ ਨਹੀਂ ਪਤਾ, ਸ਼ਰੇਆਮ ਕੰਮ ਚੱਲ ਰਿਹਾ, ਉਹਨੂੰ ਰੋਕਦੇ ਨਹੀਂ।
ਹੂੰ ਪਰ ਤੁਹਾਡੀ fatehgarhsahib ਜ਼ਿਲ੍ਹੇ ਦੇ ਵਿੱਚ ਇਹ ਧਰਤੀ ਪੈਂਦੀ ਹੈ, fatehgarhsahib ਸਾਹਿਬ ਜ਼ਿਲ੍ਹਾ ਤੁਹਾਡਾ, ਬਸੀ ਪਠਾਣਾ ਤੁਹਾਡਾ ਹਲਕਾ, ਐਡੀ ਪਵਿੱਤਰ ਧਰਤੀ ਦੇ ਉੱਤੇ ਐਡਾ ਨਸ਼ਾ ਵਿਕਦਾ ਹੋਵੇ ਤੇ ਸਰਕਾਰਾਂ ਨੂੰ ਪਤਾ ਹੀ ਨਾ ਹੋਵੇ।
ਹਾਂਜੀ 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 ਜੀ, ਲਾਸਟ ਪੇਜ। ਹਾਂਜੀ ਸਰ, ਜਦ
ਤੁਸੀਂ ਤਾਂ ਬਾਰਡਰ ਤੇ ਬੈਠੇ ਨਹੀਂ ਆ। ਮੈਂ ਕਿਤੇ ਬਾਰਡਰ ਤੇ ਹੋਵੇ ਤਾਂ ਮੈਂ ਤਾਂ ਕਹਾਂ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਕਿਤੇ ਇਸ ਏਰੀਏ ਦੇ ਵਿੱਚ ਪਿੰਡ 'ਚ ਮਿਲਦਾ ਹੋਵੇ ਤਾਂ ਸਮਝ ਵੀ ਆਉਂਦਾ ਵੀ ਪਾਕਿਸਤਾਨ ਤੋਂ ਆ ਗਿਆ ਜੀ, ਸਿੱਟ ਗਿਆ, ਵਿਕ ਗਿਆ। ਪਰ ਤੁਹਾਡਾ ਪਿੰਡ ਤਾਂ ਬਹੁਤ ਚੰਡੀਗੜ੍ਹ ਦੇ ਨੇੜੇ ਹੈਗਾ, ਮੋਹਾਲੀ ਤੋਂ ਤਾਂ ਮੇਰੇ ਖਿਆਲ ਦਸ ਗਿਆਰਾਂ ਕਿਲੋਮੀਟਰ ਹੈ। ਐਡੀ ਪਵਿੱਤਰ ਧਰਤੀ ਦੇ ਉੱਤੇ ਇਸ ਤਰੀਕੇ ਨਾਲ ਨਸ਼ਾ ਵਿਕਦਾ, ਸਰਕਾਰ ਨੂੰ ਕੋਈ ਪਤਾ ਨਹੀਂ।
ਸਰ ਕੋਈ ਟਾਈਮ ਸੀ ਸਾਡੇ ਪਿੰਡ ਦੀ ਇੱਕ ਰੈਪੂਟੇਸ਼ਨ ਸੀ ਇਲਾਕੇ 'ਚ ਵੀ ਕੋਈ ਵੀ ਬਾਹਰਲਾ ਬੰਦਾ ਆ ਕੇ ਇੱਥੇ ਬੋਲ ਨਹੀਂ ਸਕਦਾ ਸੀ।
ਹੂੰ
ਅੱਜ ਦੀ ਡੇਟ 'ਚ ਤੁਸੀਂ ਆਹ ਦੋ ਇਹਨਾਂ ਦੀ, ਇਹ ਮੁੰਡੇ ਦੀ ਜਿਹੜੀ ਦੀ ਡੈਥ ਹੁਣ ਹੋਈ ਹੈ, ਉਹਦੇ ਤੋਂ ਪਹਿਲਾਂ ਆ ਕੇ ਦੇਖਦੇ, ਅਸੀਂ ਬੜਾ ਜ਼ੋਰ ਲਾਇਆ।
ਹੂੰ ਹੂੰ।
ਪੁਲਿਸ ਵਾਲਿਆਂ ਨੂੰ ਵੀ ਦੱਸਿਆ, ਜੇ ਮੰਨ ਕੇ ਚੱਲੋ ਦੱਸਤਾ ਤਾਂ ਨੈਕਸਟ ਡੇ ਸਾਡੇ ਪਿੱਛੇ ਗੱਡੀ ਲੱਗੀ ਹੋਈ ਹੈ ਕੋਈ ਇੱਕ।
ਹੂੰ ਹੂੰ ਹੂੰ। ਨਹੀਂ, ਪਰ ਮੈਂ ਇਹ ਤੇ ਤੁਹਾਡੀ ਕਮੀ ਵੀ ਮੰਨਦਾ।
ਤਾਂ
ਹੁਣ ਤੁਸੀਂ ਇਸ ਗੱਲ ਦਾ ਗੁੱਸਾ ਨਾ ਮਨਾਇਓ, ਜਿੱਦਣ ਗੱਡੀ ਲੱਗੀ ਸੀਗੀ, ਜਦੋਂ ਉਹ ਫੋਨ ਨਹੀਂ ਕਰਨਾ, ਜਦੋਂ ਤੁਸੀਂ ਧਰਨਾ ਲਾ ਸਕਦੇ ਪਿੰਡ ਦੇ ਵਿੱਚ, ਤੁਹਾਡੇ ਲਾਲਾ ਲਾਲਾ ਹੋ ਜਾਂਦੀ ਹੈ ਜਦੋਂ ਇਸ ਤਰ੍ਹਾਂ ਪਿੰਡ ਦੇ ਨੌਜਵਾਨ ਮਰਨੇ ਸ਼ੁਰੂ ਹੋ ਗਏ।
ਜੀ ਜੀ ਸਰ, ਜਿੰਨੀ ਮਰਜ਼ੀ ਫੋਨ ਕਰ ਲਓ ਜੀ ਫੋਨ। ਹਾਂਜੀ ਹਾਂਜੀ, ਇਹ ਇਕੱਠੇ ਇਕੱਠੇ ਹੀ ਜਦ ਹੋਏ ਆ ਜੀ, ਜਦ ਇਹ ਹੋਇਆ।
ਇਹ ਤਾਂ ਤੁਸੀਂ ਕਰਨਾ ਸੀਗਾ, ਸਰਪੰਚ ਸਾਹਿਬ ਨੇ ਕਰਨਾ ਸੀਗਾ, ਇਹ ਤਾਂ ਤੁਹਾਡਾ ਫਰਜ਼ ਬਣਦਾ। ਸਰਪੰਚ ਸਾਹਿਬ ਕਦੇ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਵਾਸਤੇ ਥੋੜੀ ਬਣੇ ਹੈਗੇ ਆ।
ਮੈਂ ਕਹਿੰਦਾ ਜੀ ਫਰਜ਼ ਬਣਦਾ, ਦੇਖੋ ਫਰਜ਼ ਫਰਜ਼ ਦੇ ਨਾਲ ਨਹੀਂ ਨਹੀਂ ਨਹੀਂ, ਇਹ ਗਲਤ ਗੱਲ ਹੈ।
ਹਾਂ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਵਾਸਤੇ ਕੋਈ ਨਹੀਂ ਮੰਨਦਾ।
ਹੂੰ
ਤੁਹਾਡੀ ਵੀ ਫੈਮਿਲੀ ਹੋਊਗੀ, ਮੇਰੀ ਵੀ ਫੈਮਿਲੀ ਹੈ।
ਹੂੰ ਹੂੰ।
ਤਾਂ ਅੱਜ ਆਪਾਂ ਜਦ ਨਹੀਂ ਨਹੀਂ, ਮੈਂ ਤੁਹਾਡੀ ਗੱਲ ਮੰਨਦਾ ਜੀ, ਮੰਨ ਕੇ ਚੱਲੋ ਜੇ ਆਪਾਂ ਕਿਸੇ ਦੀ ਵੀ ਇਨਫੋਰਮੇਸ਼ਨ ਦੇ ਰਹੇ ਹਾਂ ਨਾ, ਜੋ ਲੀਕ ਹੋ ਰਹੀ ਹੈ, ਜੇ ਆਪਾਂ ਇਨਫੋਰਮੇਸ਼ਨ ਦੇ ਰਹੇ ਹਾਂ ਉਹ ਲੀਕ ਹੋ ਰਹੀ ਹੈ, ਉਹ ਬੰਦੇ ਸਾਡੇ ਪਿੱਛੇ ਲੱਗ ਰਹੇ ਹੈ।
ਇਹਨਾਂ ਦੀ ਤਾਂ ਫੈਮਿਲੀ ਚਲੀ ਗਈ ਨਾ, ਸਾਡੀ ਤਾਂ ਹੈਗੀ। ਹੂੰ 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 ਹੂੰ
ਹਰੇਕ ਬੰਦਾ ਬੱਚਿਆਂ ਵਾਲਾ ਜੀ, ਡਰਦੇ ਇਹਨਾਂ ਦਾ ਕਿਆ ਹੈ, ਇਹਨਾਂ ਨੇ ਤਾਂ ਟੀਕਾ ਲਾਣਾ, ਅਗਲੇ ਦੇ ਠਾਹ ਜਾਣ ਕੇ ਗੋਲੀ ਮਾਰ ਦੇਣੀ ਹੈ।
ਹੂੰ। ਡੀਸੀ ਦੇ ਪੇਸ਼ ਹੋਏ ਸੀ ਕਦੇ ਤੁਸੀਂ?
ਡੀਸੀ ਦੇ ਨਹੀਂ ਪੇਸ਼ ਹੋਏ, ਪਰ ਹੈ ਪੇਸ਼ ਹੋਏ।
ਐਸਐਸਪੀ ਦੇ? ਹਾਂ, ਆਜੋ ਆਜੋ ਫਿਰ ਅੱਗੇ ਆ ਕੇ ਦੱਸੋ। ਹਾਂ, ਆਜੋ ਸਰਪੰਚ ਸਾਹਿਬ, ਤੁਸੀਂ ਦੱਸੋ।
ਤਾਂ ਜਿਹੜਾ ਸਿਸਟਮ ਹੈਗਾ ਜੀ ਹਲੇ ਵੀ ਨਹੀਂ ਰੁਕਿਆ।
ਹੂੰ ਹੂੰ
ਮੈਂ ਤੁਹਾਨੂੰ ਅੱਜ ਵੀ ਕਹਿ ਰਿਹਾ, ਅੱਜ ਵੀ ਮੇਰੇ ਪਿੰਡ 'ਚ ਚਿੱਟਾ ਵਿਕ ਰਿਹਾ, ਸ਼ਰੇਆਮ ਵਿਕ ਰਿਹਾ, ਜਿੰਨਾ ਮਰਜ਼ੀ ਰੌਲਾ ਪਾ ਲਵੇਂ, ਮਤਲਬ ਕਿ ਆਹ ਸਾਰਾ ਸਿਸਟਮ ਹੋ ਗਿਆ, ਦੋ ਦਿਨ ਬੂਟਾ ਚੱਕ ਕੇ ਅੰਦਰ ਉਹ ਕਰ ਲਿਆ, ਪਰ ਉਹਦੀ ਗੱਦੀ ਨਾਲ ਲੱਗਦੇ ਦੂਏ ਬੰਦੇ ਨੇ ਸਾਂਭ ਲਈ।
ਹੂੰ ਹੂੰ। ਸਾਂਭ ਲਈ।
ਹਾਂਜੀ,
ਉਹ ਤਾਂ ਇਹ ਚਲੋ ਇੱਕ ਤਸਕਰ ਗਿਆ, ਉਹ ਕਹਿੰਦਾ ਦੂਜਾ ਮੇਰੀ ਵਾਰੀ ਆ ਗਈ ਹੋਣਾ ਉਹ।
ਰਿਪਲੇਸਮੈਂਟ ਹੋ ਗਈ ਜੀ।
ਹਾਂ, ਉਹਦੀ ਹਾਂ, ਇਹ ਹੈਗਾ ਸੱਚ ਗੱਲ ਹੈ।
ਉਹ ਚਾਰ ਦਿਨ
ਜੀ ਜੀ ਬਿਲਕੁਲ ਜੀ, ਮਤਲਬ ਇੱਕ ਹਾਰਟ ਦਾ ਦੂਆ ਜੀ।
ਫਿਰ ਤੂੰ ਤੁਹਾਡਾ ਤੁਸੀਂ ਸਰਪੰਚ ਸਾਹਿਬ ਆ, ਤੁਸੀਂ ਕਰਨਾ ਨਾ ਕੰਮ ਸਾਰਾ।
ਸਰ ਅਸੀਂ ਸਾਰੇ ਆਪਾਂ ਪੇਸ਼ ਹੋ ਲਏ, ਡੀਸੀ ਸਾਹਿਬ ਤੱਕ ਜਾਏ ਆਏ, ਹੁਣ ਪ੍ਰਸ਼ਾਸਨ ਸਾਡਾ ਸਾਥ ਦੇਵੇ, ਅਸੀਂ ਤਾਂ ਨਾਲਾ ਦੀ ਬੰਦ ਕਰਾ ਦਈਏ ਜੀ।
ਹੂੰ ਹੂੰ
ਜੇ ਗਵਰਨਮੈਂਟ
ਹੂੰ।
ਜੇ ਕੋਈ ਮਤਲਬ
ਕੰਮ ਕਰਨ ਪਰ ਆਵੇ, ਕਹਿੰਦੇ ਗੌਰ ਕਰਨ ਪਰ ਆਵੇ, ਇੱਕ ਮਿੰਟ 'ਚ ਕਰ ਸਕਦੀ ਹੈ,
ਪਰ ਗੌਰ ਤਾਂ ਕੱਲ
ਸਰ
ਪਰ ਕਿਸੇ ਚੱਪਲ ਨਾ ਚੋਰੀ ਹੋਵੇ।
ਸੀਐਮ ਸਾਹਿਬ ਨੇ ਵਿਧਾਨ ਸਭਾ ਦੇ ਅੰਦਰ ਕਿਹਾ, ਲੈਟਰ ਕੱਢਿਆ।
ਸਰ ਇੱਕ ਮਿੰਟ ਸਾਡੀ ਸਾਡੀ ਗੱਲ ਇਹ ਹੈ, ਪੰਜਾਬ ਦੇ ਵਿੱਚ ਪਹਿਲਾ ਕੰਮ ਜੋ ਸਰਪੰਚ ਸਾਹਿਬ ਨੇ ਕੀਤਾ ਨਾ ਜੀ, ਇਹ ਜੋ ਸੜਕ ਪਰ ਅਸੀਂ ਲੈ ਕੇ ਗਏ ਲਾਸ਼, ਇਹ ਇਹ ਪਹਿਲਾ ਕੰਮ ਹੈ ਪੰਜਾਬ ਦਾ।
ਹੂੰ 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 ਹੂੰ
ਸਾਡੇ ਬੰਦੇ ਜੋ ਮਤਲਬ ਇਹ ਜ਼ਿੰਮੇਵਾਰ ਬੰਦੇ ਹੈ,
ਹੂੰ
ਇਹ ਜ਼ਿੰਮੇਵਾਰ ਬੰਦੇ ਆ ਜੀ, ਇਹ ਤਾਂ ਹੈ ਹੀ ਚਿੱਟਾ ਤਾਂ ਚੱਲੇ ਰਿਹਾ ਜੀ।
ਹੂੰ ਹੂੰ
ਜੋ ਇਹਨਾਂ ਦੇ ਟਾਈਮ ਦੇ ਵਿੱਚ ਕੰਮ ਹੋਇਆ, ਠੀਕ ਹੈ ਜੀ, ਉਹ ਗਲਤ ਹੋਇਆ।
ਹੂੰ ਹੂੰ ਹੂੰ
ਕਿਉਂ ਗਲਤ ਹੋਇਆ ਜੀ? ਇਹਨਾਂ ਨੂੰ ਇਹ ਪਤਾ ਕਿ ਬੰਦਾ ਸੈਕਟਰੀ ਇਹਨਾਂ ਦੇ ਅੰਡਰ ਹੈ,
ਹੂੰ
ਇਹ ਸੈਕਟਰੀ ਅੰਡਰ ਨਹੀਂ ਹੈ ਜੀ।
ਸੈਕਟਰੀ ਗਰੀਬ ਬੰਦਾ, ਠਹਿਰ ਇੱਕ ਮਿੰਟ ਚੁੱਪ ਕਰ ਜਾ, ਸੈਕਟਰੀ ਸਰਪੰਚ, ਸਰਪੰਚ ਇਹਨਾਂ ਦਾ।
ਨਹੀਂ ਨਹੀਂ, ਸੈਕਟਰੀ ਅੰਡਰ ਕੋਈ ਨਹੀਂ ਹੁੰਦਾ।
ਹੂੰ
ਕੀ ਗੱਲ ਇਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਗਰੀਬ ਬੰਦੇ ਦੇ ਪੈਸੇ ਆਏ ਕੌਣ ਲੈ ਗਿਆ?
ਹੂੰ।
ਇਹਨਾਂ ਨੂੰ ਮੈਂ ਫੋਨ ਵੀ ਕੀਤਾ ਇਹਨਾਂ ਨੇ ਮਤਲਬ ਕੋਈ ਗੌਰ ਨਹੀਂ ਕੀਤੀ।
ਚਲੋ ਪੈਸਾ ਤਾਂ ਮੈਂ ਮੈਂ ਮੰਨਿਆ ਇਹ ਗੱਲ, ਪੈਸੇ ਦਾ ਬੜਾ ਇੰਪੋਰਟੈਂਟ ਹੈ, ਛਿਹੱਤਰ ਹਜ਼ਾਰ ਬੜਾ ਇੰਪੋਰਟੈਂਟ ਆ ਤੁਹਾਡਾ,
ਇਹ ਤਾਂ ਤੁਸੀਂ
ਹਾਂ ਹਾਂ, ਦੂਜੀ ਗੱਲ ਮੈਂ ਦੱਸ ਦੇ ਤੁਹਾਨੂੰ, ਹਾਂ ਮੈਂ ਦੱਸ ਦੇ ਦੂਜੀ ਗੱਲ, ਨਸ਼ਾ ਨਸ਼ਾ ਜੋ ਹੈ ਜੀ, ਬਿਲਕੁਲ ਜੋ ਕਹਿ ਰਹੇ ਹੈ ਇਹ, ਉਸ ਤੋਂ ਇੱਕ ਪਰਸੈਂਟ ਵਧੇ ਘੱਟ ਨਹੀਂ ਹੈਗਾ।
ਪਰ ਉਦੋਂ ਵੀ ਜ਼ਿਆਦਾ ਜ਼ਰੂਰੀ ਗੱਲ ਹੈ ਕਿ ਦੋ ਪੁੱਤ ਤੁਰ ਗਏ, ਉਹ ਵੀ ਨਸ਼ੇ ਕਰਕੇ ਤੁਰ ਗਏ, ਉਹ ਸਭ ਤੋਂ ਵੱਡੀ ਗੱਲ ਹੈ। ਹੂੰ ਹੂੰ ਹੂੰ।
ਮਤਲਬ ਇੱਕ ਗਿਆ ਦੂਜਾ ਗਿਆ, ਕੋਈ
ਪਹਿਲਾਂ ਵੀ ਇੱਦਾਂ ਹੀ ਵਿਕਦਾ ਸੀਗਾ ਕਿ ਹੁਣ ਹੀ ਜ਼ਿਆਦਾ ਹੋਇਆ?
ਨਹੀਂ ਨਹੀਂ, ਇਹ ਪੰਜ ਸੱਤ ਸਾਲ ਤੋਂ ਇਸ ਤਰ੍ਹਾਂ ਹੀ ਚੱਲ ਰਿਹਾ, ਪੰਜ ਸਾਲ ਤੋਂ।
ਨਹੀਂ ਨਹੀਂ, ਇਹ ਤਾਂ ਜੀ ਇਹ ਤਾਂ ਇੱਦਾਂ ਹੀ ਚੱਲ ਰਿਹਾ ਜੀ।
ਹੂੰ
ਇਹ ਬੰਦਾ ਸਰਪੰਚ ਸਾਹਿਬ ਦਾ ਡੈਡੀ ਮੇਰੇ ਨਾਲ ਗਿਆ ਸੀ, ਡਿਪਟੀ ਸਾਹਿਬ ਨੂੰ ਮਿਲੇ, ਸਾਰਿਆਂ ਨੂੰ ਮਿਲੇ, ਡੀਸੀ ਤੱਕ ਵੀ ਗਏ, ਅਪਰੋਚ ਕੀਤੀ, ਸਾਰਾ ਕੁਝ ਕੀਤਾ।
ਹੂੰ।
ਇਹਨਾਂ ਤੋਂ ਇਹਨਾਂ ਦੀ ਡੈਥ ਤੋਂ ਪਹਿਲਾਂ ਆਹ ਜਿੱਦਣ ਅਸੀਂ ਦਾਗ ਲਾ ਕੇ ਗਏ, ਮੈਂ ਖੁਦ ਗਿਆ ਨਾਲ, ਅਸੀਂ ਦਾਗ ਲਾ ਕੇ ਜਦੀ ਅਸੀਂ ਚਾਰ ਵਜੇ ਪਹੁੰਚ ਗਏ, ਟਾਈਮ ਲਿਆ,
ਚੰਗੀ ਗੱਲ ਹੈ। ਹੂੰ ਹੂੰ ਹੂੰ
ਤਿੰਨ ਗੱਡੀਆਂ ਲੈ ਗਏ।
ਐਮਐਲਏ ਨੇ ਨੌਲੇਜ ਲਿਆਂਦਾ। ਐਮਐਲਏ ਨੂੰ ਇਹ ਵੀ ਕਿਹਾ ਸੀ ਕਿ ਵੀ ਜੋ ਬੰਦਾ ਅਸੀਂ ਫੜਾਉਂਦੇ ਪੁਲਿਸ ਛੱਡਦੀ ਕਿਉਂ ਹੈ?
ਹੂੰ।
ਉਹਨੇ ਸਾਡੇ ਸਾਹਮਣੇ ਇੱਕ ਮਿੰਟ,
ਸ਼ਾਮ ਨੂੰ ਛੱਡ ਦਿੰਦੇ।
ਐਮਐਲਏ ਕੌਣ ਆ ਤੁਹਾਡਾ?
ਉਹਨੇ ਫੋਨ ਐਮਐਲਏ ਹੈਪੀ ਹੈ ਜੀ,
ਰੁਪਿੰਦਰ ਹੈਪੀ, ਰੁਪਿੰਦਰ ਹੈਪੀ।
ਰੁਪਿੰਦਰ ਸਿੰਘ ਹੈਪੀ ਬਸੀ ਪਠਾਣਾ।
ਰਵਿੰਦਰ ਹੈਪੀ।
ਅੱਛਾ,
ਅੱਛਾ, ਦੂਜੀ ਗੱਲ ਜੀ, ਜਦੋਂ ਬੰਦਾ ਅਸੀਂ ਘਰ ਮੈਨੂੰ ਬੰਦਾ
aam aadmi party ਦਾ ਐਮਐਲਏ ਕੋਈ?
ਹੂੰ
ਆਪ ਵਾਲੇ ਦਾ, ਉਹ ਸਭ ਤੋਂ ਪਹਿਲਾਂ ਇੱਥੇ ਪਹੁੰਚਦਾ ਜੀ, ਬੰਦੇ ਸਾਡੇ ਤੋਂ ਪਹਿਲਾਂ ਉਰੇ ਪਹੁੰਚੇ ਹੁੰਦੇ ਆ।
ਹੂੰ ਹੂੰ।
ਆ ਚੁੰਨੀ ਚੌਕੀ ਹੈ ਜੀ।
ਹੂੰ
ਮੈਂ ਤਾਂ ਇਹ ਕਹਾਂਗਾ ਤੁਹਾਡੇ ਥਰੂ ਕਿ ਵੀ ਇਹ ਜਿਹੜੇ ਚੌਕੀ ਦੇ ਬੰਦੇ ਆ, ਜਿਸ ਟਾਈਮ ਇਹਨਾਂ ਦੀ ਡੈਥ ਹੋਈ ਹੈ, ਹੁਣ ਤਾਂ ਪਤਾ ਨਹੀਂ ਬਦਲੀ ਹੋ ਗਈ ਹੋਣੀ, ਪਰ ਇਹ ਸਟਾਫ ਦਾ ਮੈਂ ਇਹ ਚਾਹੁੰਦਾ ਵੀ ਇਹ ਲੱਖ ਲੱਖ ਰੁਪਇਆ ਤਨਖਾਹ ਲੈ- ਤਨਖਾਹ ਲੈਂਦੇ ਆ, ਇਹਨਾਂ ਦਾ ਇੰਨਾ ਗੰਦ ਪਾਇਆ ਹੋਇਆ ਸਾਡੇ ਚੌਕੀ ਵਾਲਿਆਂ ਨੇ, ਤੇ ਤੁਸੀਂ ਹੱਦੇ ਮੰਨੋ, ਇਹ ਤਾਂ ਮੈਂ ਕਹਿੰਦਾ ਬਾਰਡਰ ਬੂਡਰ ਤੇ ਛੱਡਣੇ ਚਾਹੀਦੇ, ਇਹਨਾਂ ਦਾ ਘਰ ਪੂਰਾ ਨਹੀਂ ਹੁੰਦਾ ਲੱਖ ਰੁਪਏ ਨਾਲ।
ਹੂੰ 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 ਬਾਰਡਰ ਤੇ ਤਾਂ ਹੋਰ ਵੀ ਸੌਖਾ ਹੋ ਜਾਊਗਾ ਨਾ, ਉੱਥੇ ਤਾਂ ਨਸ਼ਾ ਹੀ ਬਹੁਤ ਹੋਣਾ।
ਹਾਂ ਹਾਂ ਇਹਨਾਂ ਨੂੰ ਸੌ ਚੰਗਾ ਸਾਰੇ ਮਰਨਗੇ, ਅੰਦਰ ਜਾਣਗੇ, ਮਤਲਬ ਐਡਾ ਜ਼ਬਰਦਸਤ ਕੰਮ ਹੈ ਇਹਨਾਂ ਦਾ।
ਹਾਂ ਹੂੰ ਹੂੰ ਡੀਜੀਪੀ ਸਾਹਿਬ ਤਾਂ ਵਾਰ-ਵਾਰ ਕਹਿੰਦੇ ਅਸੀਂ ਨਸ ਤਸਕਰ ਫੜ ਲਏ।
ਦੂਜੀ ਗੱਲ ਸਾਰੀ ਮੇਰੀ ਇੱਕ ਹੋਰ ਹੈ, ਮੈਂ ਮੈਂ ਦੱਸ ਸਰ, ਮੈਂ ਮੈਂ ਤੁਹਾਡੇ ਪੀਟੀਸੀ ਚੈਨਲ ਦੇ ਥਰੂ ਮੈਂ ਰਿਕੁਐਸਟ ਕਰਨੀ ਚਾਹੁੰਦਾ ਮਾਨ ਸਰਕਾਰ ਨੂੰ, ਇਹ ਕਰਨਾ ਚਾਹੁੰਦਾ ਵੀ ਸਾਡੀ ਦਲਦਲ ਜਿਹੜੀ ਹੈ, ਦਲਦਲ ਦੇ ਵਿੱਚ ਸਾਡਾ ਪਹਿਲਾ ਜਿਹੜਾ ਪਿੰਡ ਸਾਡਾ ਨਾ, ਮੈਂ ਤਾਂ ਇਹ ਕਹੂੰਗਾ ਵੀ ਸਾਡਾ ਪਿੰਡ ਇੱਕ ਹੈੱਡ ਆਫਿਸ ਬਣਾਇਆ ਵਾ, ਚਿੱਟੇ ਦਾ ਹੈੱਡ ਆਫਿਸ ਬਣਿਆ ਹੋਇਆ।
ਹੂੰ ਹੂੰ ਹੂੰ
ਤੁਹਾਡੇ ਥਰੂ ਮੈਂ ਉਹਨਾਂ ਨੂੰ ਇਹ ਮ- ਮਾਨ ਸਰਕਾਰ ਨੂੰ ਰਿਕੁਐਸਟ ਕਰਨੀ ਚਾਹੁੰਦਾ ਵੀ ਇਹ ਦਲਦਲ ਦੇ ਵਿੱਚ ਸਾਡੇ ਚਾਰ ਪੰਜ ਬੱਚੇ ਚਲੇ ਗਏ, ਦੋ ਸਾਡੇ ਗੁਆਂਢੀ ਬਿਲਕੁਲ ਸਾਹਮਣੇ ਚਲੇ ਗਏ, ਜਵਾਨ ਬੱਚੇ।
ਹੂੰ ਹੂੰ ਹੂੰ
ਇਹ ਸਿਰਫ ਜੇ ਦਲਦਲ ਇੱਕ ਚੀਜ਼ ਹੋਰ ਹੈ, ਬੂਟਾ ਜੋ ਹੈ, ਬੂਟੇ ਦੇ ਘਰ ਖੇਤੀ ਤਾਂ ਹੈ ਨਹੀਂ, ਚਿੱਟੇ ਦੀ ਕੋਈ ਖੇਤੀ ਕਰ ਰਿਹਾ ਬੂਟਾ, ਜਾਂ ਜੋ ਵੀ ਬੰਦਾ ਇੱਥੇ ਸੇਲ ਕਰ ਰਿਹਾ, ਨਹੀਂ ਕਿਤੋਂ ਤਾਂ ਆ ਰਿਹਾ ਜੀ, ਕੌਣ ਹੈ, ਕੌਣ ਇਹਦਾ ਸਮਗਲਰ ਹੈ, ਕੀ ਗੱਲ ਇਹ ਫੜ ਨਹੀਂ ਸਕਦੇ?
ਹੂੰ ਹੂੰ ਕਿਤੋਂ ਹੀ ਆ ਰਿਹਾ ਉਹ ਕੋਈ ਸਿੰਡੀਕੇਟ ਹੈਗਾ। ਹੂੰ ਹੂੰ ਆਖਰੀ ਕਮੈਂਟ ਇਹਨਾਂ ਤੋਂ ਲੈ ਲੈਂਦੇ ਹਾਂ। ਮਾਤਾ ਜੀ, ਤੁਹਾਡੇ ਨਾਲ ਬੜੀ ਹਮਦਰਦੀ ਆ, ਤੁਹਾਡੇ ਦੋ ਪੁੱਤ ਨਸ਼ੇ ਦੇ ਨਾਲ ਚਲੇ ਗਏ ਆ, ਬਹੁਤ ਮੰਦਭਾਗੀ ਗੱਲ ਹੈ, ਇਸ ਤੋਂ ਮੰਦਭਾਗਾ ਕੁਝ ਹੋ ਨਹੀਂ ਸਕਦਾ ਦੁਨੀਆ ਦੇ ਵਿੱਚ। ਦੂਜੀ ਗੱਲ ਇਹ ਹੈ, ਤੁਹਾਡੇ ਘਰ ਦੇ ਵਿੱਚ ਕਮਾਉਣ ਵਾਲਾ ਮੇਰੇ ਖਿਆਲ ਕੋਈ ਹੈ ਨਹੀਂ, ਤੁਹਾਡੇ ਅ, ਜਿਹੜੇ ਪਤੀ ਹੈਗੇ ਆ, ਇਹਨਾਂ ਦੇ ਪਿਤਾ ਹੈ, ਉਹ ਵੀ ਅ, ਮੈਨੂੰ ਲੱਗਦਾ ਕਮਾ ਨਹੀਂ ਸਕਦੇ, ਉਹਨਾਂ ਦੀ ਕੀ ਕੰਡੀਸ਼ਨ?
ਨਾ ਜੀ,
ਉਹ ਤਾਂ ਜੀ।
ਉਹ ਬਸ ਨਾ ਹੋਇਆ ਵਾਂਗੂ ਹੀ ਹੈ।
ਹੂੰ ਉਹ ਵੀ ਨਸ਼ੇ ਨੁਸ਼ੇ ਦੇ ਵਿੱਚ ਕੀ ਪਏ?
ਉਹ ਦਾਰੂ ਪੀਂਦੇ ਆ।
ਹੂੰ ਅੱਛਾ।
ਹਾਂ, ਉਹਨੇ ਜੇ ਉਹ ਮਿਸਤਰੀ ਹੈ, ਜੇ ਉਹ ਕੁਛ ਕਰਦਾ ਅੱਜ ਤੱਕ ਮੇਰੇ ਘਰ ਦੇ ਆਹ ਹਾਲਾਤ ਹੁੰਦੇ?
ਹੂੰ ਹੂੰ
ਉਹ ਨਾ ਹੋਇਆ ਵਾਂਗੂ ਇੱਕ ਐਂ ਆ ਲੋਕ ਦਿਖਾਵਾ ਵੀ ਇਹਦਾ ਸਿਰ ਢਕਿਆ ਹੋਇਆ ਬਸ।
ਹੂੰ ਫਾਇਦਾ ਕੋਈ ਨਹੀਂ ਹੈ।
ਮੈਂ ਜੀ ਬਹੁਤ ਜ਼ਿਆਦਾ ਦੁਖੀ ਹਾਂ, ਥੋੜ੍ਹੀ ਨਹੀਂ ਹੈ, ਇੱਕ ਮੈਂ ਤੋਂ ਮਰ ਨਹੀਂ ਹੁੰਦਾ।
ਚਲੋ ਮਾਤਾ ਜੀ, ਧਰਵਾਸਾ ਰੱਖੋ, ਚਲੋ ਪਰਮਾਤਮਾ ਇੱਥੇ ਹੀ ਹੈ, ਜਿਨ੍ਹਾਂ ਨੇ ਕੀਤੀਆਂ ਉਹ ਭਰਨਗੇ। ਤੇ ਜੋ ਹਾਲਾਤ ਹੈ ਉਹ ਤੁਸੀਂ ਦੇਖ ਹੀ ਰਹੇ ਹੋ। ਤਾਂ ਲਗਾਤਾਰ ਇਹ ਪਿੰਡ ਪਿੰਡ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਇਹ ਅੱਜ ਇਸ ਪਿੰਡ ਦੇ ਵਿੱਚ ਕਿਵੇਂ ਅ, ਜਿਹੜੇ ਦੋ ਪੁੱਤ ਹੈ ਉਹ ਜਹਾਨ ਤੋਂ ਚਲੇ ਗਏ ਨੇ ਨਸ਼ੇ ਦੇ ਦਲਦਲ ਦੇ ਕਰਕੇ ਫਸੇ ਹੋਣ ਦੇ ਕਰਕੇ। ਹਾਲਾਂਕਿ ਕੁਛ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਕੁਛ ਨਸ਼ੇ ਨਾਲ ਮਰ ਜਾਂਦੇ ਨੇ ਤੇ ਕੁਛ ਨਸ਼ੇ ਤੋਂ ਬਿਨਾਂ ਮਰ ਜਾਂਦੇ ਨੇ, ਤਾਂ ਇਹੋ ਜਿਹੇ ਸੂਰਤ ਹਾਲ ਹੈ। ਲੇਕਿਨ ਮੁੱਖ ਮੰਤਰੀ ਕਹਿੰਦੇ ਕਿ ਸਭ ਠੀਕ ਹੈ, ਸਭ ਓਕੇ ਹੈ, ਅਸੀਂ ਕੰਮ ਕਰ ਰਹੇ ਹਾਂ। ਵਿਧਾਨ ਸਭਾ ਦੇ ਅੰਦਰ ਉਹ ਦਹਾੜ ਮਾਰ ਕੇ ਘਰ ਦੇ ਵਿੱਚ ਜਾ ਕੇ ਰਜਾਈ ਦੇ ਵਿੱਚ, ਜਿਵੇਂ ਮੈਂ ਪਹਿਲੇ ਹੀ ਕਿਹਾ, ਸੌਂ ਜਾਂਦੇ ਆ ਮਖਮਲ ਦੇ ਗੱਦਿਆਂ ਦੇ ਉੱਤੇ। ਬਾਅਦ ਦੇ ਵਿੱਚ ਕੋਈ ਕਿਸੇ ਦਾ ਦਾਰੋਮਦਾਰ ਨਹੀਂ, ਸਭ ਉਵੇਂ ਹੀ ਚੱਲਦਾ ਰਹਿੰਦਾ ਜਿਵੇਂ ਚੱਲਦਾ ਪਿਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਮੋਹਾਲੀ।